ਕੱਲ੍ਹ ਦੀ ਤਸਵੀਰ ਤੁਸੀਂ ਦੇਖੀ ਹੋਣੀ ਆ, 500 ਬੰਦੇ ਦੇ ਵਿੱਚ ਇੱਕ ਨੌਜਵਾਨ ਆਪਦਾ ਰੋਣਾ ਰੋਂਦਾ ਗਾ। ਉਹ ਕਹਿੰਦਾ ਹੈਗਾ ਵੀ ਸਰਕਾਰ ਜੀ ਮੇਰੀ ਭਰਤੀ ਖੋਲ੍ਹ ਦਿਓ, ਨਹੀਂ ਅਸੀਂ ਪੱਟੇ ਜਾਵਾਂਗੇ, ਮੈਂ ਇੰਨੀ ਮਿਹਨਤ ਕੀਤੀ ਆ। ਉਹਦੇ ਤੇ ਤੁਹਾਡੀ ਪਹਿਲੀ ਟਿੱਪਣੀ।
ਬੱਚਿਆਂ ਨੂੰ ਇੱਥੇ ਡਿਗਰੀ ਕਰਨੀ ਪੈਂਦੀ ਆ, BSc ਕਰਦੇ ਆ, BEd ਕਰਦੇ ਆ, ਟੈਟ ਕਰਦੇ ਆ, ਸੈੱਟ ਕਰਦੇ ਆ, DPEd ਕਰਦੇ ਆ, ਡਿਗਰੀਆਂ ਕਰਦੇ ਆ। ਇਹਦੇ ਨਾਲ ਨਾਲ ਇੱਕ ਡਾਂਗਾਂ ਦੀ ਡਿਗਰੀ ਵੀ ਇੱਥੇ ਕਰਨੀ ਪੈਂਦੀ ਹੈ।
ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਉਹਨੂੰ ਕਿਹਾ ਵੀ ਤੂੰ ਇੱਕ ਜਾਅਲੀ ਫੇਕ ਬੰਦਾ ਗਾ, ਕੋਈ ਡਿਗਰੀ ਨਹੀਂ ਤੇਰੇ ਕੋਲੇ, ਤੂੰ ਪੈਸੇ ਦੇ ਕੇ ਇੱਥੇ ਸੱਦਿਆ ਗਿਆ।
ਅਸਲ 'ਚ ਕ੍ਰਾਂਤੀ ਸ਼ਬਦ ਕੀ ਹੁੰਦਾ? ਕ੍ਰਾਂਤੀ ਸ਼ਬਦ ਬਹੁਤ ਡੂੰਘਾ ਤੇ ਬਹੁਤ ਵਿਸਤ੍ਰਿਤ ਸ਼ਬਦ ਆ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਵੀ ਸਾਡੇ 90 92 ਐਮਐਲਏਆਂ ਨੂੰ ਇਸ ਕ੍ਰਾਂਤੀ ਸ਼ਬਦ ਬਾਰੇ ਪਤਾ ਹੋਊਗਾ। ਕੋਈ ਇਹ ਟੀਕਾ ਨਹੀਂ ਵੀ ਟੀਕਾ ਭਰ ਲਿਆ ਤੇ ਲਾਤਾ। ਹਾਂਜੀ,
ਉਹਨਾਂ ਨੇ ਕਿਹਾ ਵੀ rampura phul ਦੇ ਵਿੱਚ 100 ਲੈਕਚਰਾਰ ਜਾਂ 100 ਟੀਚਰ ਆ ਗਿਆ ਜੀ, ਇਹ ਸਕੂਲ ਦੇ ਵਿੱਚ ਵੀ 4, 5, 6 ਟੀਚਰ ਆ ਗਏ ਜੀ। ਉਹਨਾਂ ਨੇ ਵੀ ਕਈ ਤਰਕ ਦਿੱਤੇ, ਉਹ ਤਰਕ ਤੁਸੀਂ ਵੀ ਸੁਣੇ ਹੋਣੇ, ਉਹ ਸਹਿਮਤ ਆ ਉਹਨਾਂ ਨਾਲ ਵੀ ਠੀਕ ਆ ਗੱਲਾਂ ਇਹ ਸਾਰੀਆਂ।
ਰਾਮਪੁਰੇ ਦੇ ਸੀਨੀਅਰ ਸੈਕੰਡਰੀ ਸਕੂਲ ਆ, ਚੌਂਕੇ, ਢੱਡੇ, ਰਾਈਆਂ, ਇਹਨਾਂ ਦੇ ਵਿੱਚ ਇੱਕ ਵੀ ਲੈਕਚਰਰ ਹੈ ਨਹੀਂ ਸੀਨੀਅਰ ਸੈਕੰਡਰੀ ਸਕੂਲ।
ਇਹ ਪੋਲੀਟੀਕਲ ਬਲਾਕ ਨਹੀਂ, ਐਜੂਕੇਸ਼ਨ ਵਾਲਾ ਬਲਾਕ।
ਹਾਂ, ਐਜੂਕੇਸ਼ਨ ਵਾਲਾ ਬਲਾਕ, ਐਜੂਕੇਸ਼ਨ ਬਲਾਕ, ਅਸੀਂ ਤਾਂ ਐਜੂਕੇਸ਼ਨ ਬਲਾਕ ਹੀ ਲਵਾਂਗੇ ਨਾ, 228 ਅਸੀਂ ਜਿਹੜਾ ਸਿਸਟਮ ਆ।
ਹਾਂ ਹਾਂ, ਨਹੀਂ ਉਹ ਕਈ ਬੰਦੇ ਐਂ ਸਮਝ ਜਾਂਦੇ ਨੇ ਵੀ ਇਹ ਮੌੜ ਹਲਕੇ 'ਚ ਆ, ਕਈ ਐਂ ਸਮਝ ਜਾਂਦੇ ਆ ਵੀ ਇੱਧਰ।
ਨਹੀਂ, ਇਹ ਕੋਈ ਮੌੜ ਹਲਕਾ ਕਿਹੜਾ ਫਿਰ ਇੰਗਲੈਂਡ 'ਚ ਆ?
ਹਾਂ, ਜਿਹੜੇ ਹੁਣ ਉਹ ਭਾਈ ਸਾਹਿਬ ਕਹਿ ਰਹੇ ਸੀ, ਹਾਲਾਂਕਿ ਉਹ ਮੈਨੂੰ ਲੱਗਦਾ ਸਿਧਾਣੇ ਲੱਗੇ ਹੋਏ ਸੀ ਮੁੱਖ ਅਧਿਆਪਕ, ਉਹ ਸੇਲਬਰਾਹ ਵੀ ਚਲੇ, ਐਦਾਂ ਕੋਈ ਬੰਦਾ ਜਾ ਸਕਦਾ ਕਿ ਡਿਊਟੀਆਂ ਲੱਗਦੀਆਂ ਹੁੰਦੀਆਂ ਇਹਦੇ 'ਚ? ਵੀ ਉਹਨਾਂ ਨੇ ਕਿਹਾ ਵੀ ਵਿਧਾਇਕ ਜਿਹੜੇ balkar sidhu ਆ ਉਹ ਅਧਿਆਪਕਾਂ ਦੀ ਬਹੁਤ ਮਦਦ ਕਰਦੇ ਆ, ਇੱਥੇ ਵੀ ਸਾਡੇ ਲਈ ਬਹੁਤ ਵੱਡਾ ਕੰਮ ਕੀਤਾ ਹੈਗਾ ਉਹਨਾਂ ਨੇ।
ਅਧਿਕਾਰੀ ਆ ਜਾਂ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਪੋਲੀਟੀਕਲ ਪਾਰਟੀਆਂ ਦੇ ਹੱਥ ਠੋਕੇ ਨਹੀਂ ਬਣਨਾ ਚਾਹੀਦਾ ਕਦੇ ਵੀ।
ਹਾਂ।
ਇਹ ਤਾਂ ਹੇੜਾਂ ਦੀਆਂ ਹੇੜਾਂ ਚੱਕ ਕੇ ਤੁਰ ਪਈਆਂ ਸਕੂਲਾਂ ਵੱਲ ਨੂੰ। ਇਹ ਤਾਂ ਪ੍ਰੋਗਰਾਮ ਇੱਕ ਸਿਆਸੀ ਸ਼ੋਅ ਬਣ ਕੇ ਰਹਿ ਗਿਆ। ਨਸ਼ੇ ਆ, ਗੁੰਡਾਗਰਦੀ ਆ, ਗੈਂਗਸਟਰ ਆ, ਇਹ ਇਹਨਾਂ ਗੱਲਾਂ ਤੇ ਸਰਕਾਰ ਤਾਂ ਸਾਰੀਆਂ ਜਮਹੂਰੀਅਤ ਦਾ ਘਾਣ ਕਰਕੇ ਬੁਲਡੋਜ਼ਰ ਲਈ ਫਿਰਦੀ ਆ ਵੀ ਇਹ ਨਰੋਲ ਫੋਕੀ ਤੇ ਇਸ਼ਤਿਹਾਰਬਾਜ਼ੀ ਵਾਲੀ ਤੇ ਦਿਖਾਵੇਬਾਜ਼ੀ ਵਾਲੀ sikhya kranti ਆ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ। ਜੇ ਅਸੀਂ ਕੱਲ੍ਹ ਦੀ ਤਸਵੀਰ ਦੀ ਗੱਲ ਕਰਦੇ ਹਾਂ, ਕੱਲ੍ਹ ਹਲਕਾ rampura phul ਤੋਂ ਇੱਕ ਤਸਵੀਰ ਆਈ ਜਿੱਥੇ ਬੇਰੁਜ਼ਗਾਰ PTI ਨੇ ਵਿਧਾਇਕ balkar sidhu ਦੇ ਖਿਲਾਫ ਮੋਰਚਾ ਖੋਲ੍ਹਿਆ। ਹਾਲਾਂਕਿ ਉਹ ਮੋਰਚਾ ਐਡਾ ਵੀ ਨਹੀਂ ਸੀ, ਉਹਨੇ ਆਪਦਾ ਰੋਸ ਪ੍ਰਦਰਸ਼ਨ ਕੀਤਾ ਜਿਵੇਂ ਆਮ ਤੌਰ ਦੇ ਉੱਤੇ ਬੇਰੁਜ਼ਗਾਰ ਨੌਜਵਾਨ ਕਰਦੇ ਨੇ। ਉਹਦੀ ਦਿਲੀ ਇੱਛਾ ਸੀ ਵੀ ਮੈਂ ਜ਼ਿੰਦਗੀ ਦੇ ਵਿੱਚ ਫਿਜ਼ੀਕਲ ਐਜੂਕੇਸ਼ਨ ਦਾ ਮੈਂ ਟੀਚਰ ਬਣਨਾ। ਹੁਣ 1 ਸਾਲ ਰਹਿ ਗਿਆ, 1 ਸਾਲ ਜੇ ਨਾ ਉਹਨੂੰ ਨੌਕਰੀ ਮਿਲੀ ਤਾਂ ਉਹ ਓਵਰੇਜ ਹੋ ਜਾਊਗਾ, ਜਿਹੜਾ ਉਹਦਾ ਅਸਲ ਰੋਣਾ ਗਾ। ਪਰ ਉਦੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ ਉਹਦੇ ਵਿਰੋਧ ਦੇ ਵਿੱਚ ਆਉਂਦੇ ਨੇ, ਕਹਿੰਦੇ ਨੇ ਵੀ ਤੈਨੂੰ ਪੈਸੇ ਦੇ ਕੇ ਕਿਸੇ ਨੇ ਖੜ੍ਹਾ ਕੀਤਾ ਗਾ, ਤੇਰੇ ਕੋਲੇ ਕੋਈ ਡਿਗਰੀ ਨਹੀਂ, ਤੂੰ ਇੱਕ ਜਾਅਲੀ ਬੰਦਾ ਗਾ। ਉਦੋਂ ਬਾਅਦ ਉਹਨਾਂ ਦੀ ਜਿਹੜੀ ਜਥੇਬੰਦੀ ਆ ਉਹ ਵੀ ਸਾਹਮਣੇ ਆਉਂਦੀ ਆ। ਹਰ ਦਿਨ ਇਹ ਪਿਛਲੇ 2 ਹਫ਼ਤਿਆਂ ਤੋਂ sikhya kranti ਮੁਹਿੰਮ ਦੇ ਤਹਿਤ ਬਹੁਤ ਸਾਰੇ ਨੀਂਹ ਪੱਥਰ ਧਰੇ ਜਾ ਰਹੇ ਆ ਪੰਜਾਬ ਦੇ ਵਿੱਚ, ਤੇ ਬਾਹਰਲੇ ਸੂਬਿਆਂ ਨੂੰ ਖਾਸ ਕਰਕੇ ਸਾਰੇ ਦੇਸ਼ ਭਰ ਨੂੰ ਇਹ ਦਿਖਾਇਆ ਜਾ ਰਿਹਾ ਵੀ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਐਜੂਕੇਸ਼ਨ ਸਰਕਾਰ ਦੇ ਰਹੀ ਆ।
ਹਾਂ, ਉਹਦੇ 'ਚ ਕੋਈ ਸ਼ੱਕ ਨਹੀਂ ਵੀ ਜਿਹੜੇ ਟੀਚਰ ਆ ਉਹ ਬਹੁਤ ਮਿਹਨਤ ਕਰਦੇ ਆ, ਪਰ ਕੀ ਜਿਹੜਾ ਇਹ ਡਮਰੂ ਵਜਾਇਆ ਜਾ ਰਿਹਾ, ਕੀ ਇਹ ਡਮਰੂ ਦੇ ਵਿੱਚ ਵਾਕਿਆ ਹੀ ਦਮ ਹੈਗਾ ਜਾਂ ਫਿਰ ਇਹ ਥੋਥੀ ਗੱਲ ਆ? ਇਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਦਿਗਵਿਜੇਪਾਲ ਸ਼ਰਮਾ। ਦਿਗਵਿਜੇਪਾਲ ਸ਼ਰਮਾ DTF ਦੇ ਪ੍ਰਧਾਨ ਨੇ ਤੇ ਉਹੀ ਵਿਅਕਤੀ ਨੇ ਜਿਨ੍ਹਾਂ ਦੇ ਨਾਲ ਆਪਾਂ ਪਹਿਲਾ interview ਕੀਤਾ ਸੀ ਇਸ ਮਹੀਨੇ ਦੇ ਸਟਾਰਟਿੰਗ ਦੇ ਵਿੱਚ, ਜਦੋਂ sikhya kranti ਇਹ ਮੁਹਿੰਮ ਸ਼ੁਰੂ ਹੋਈ ਸੀ ਤੇ ਜਿਨ੍ਹਾਂ ਨੇ ਸਾਰੀ sikhya kranti ਮੁਹਿੰਮ ਦਾ ਜਿਹੜਾ ਕੌੜਾ ਸੱਚ ਆ ਉਹ ਲੋਕਾਂ ਨੂੰ ਦੱਸਤਾ ਸੀ। ਸ਼ਰਮਾ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਕੱਲ੍ਹ ਦੀ ਤਸਵੀਰ ਤੁਸੀਂ ਦੇਖੀ ਹੋਣੀ ਆ, 500 ਬੰਦੇ ਦੇ ਵਿੱਚ ਇੱਕ ਨੌਜਵਾਨ ਆਪਦਾ ਰੋਣਾ ਰੋਂਦਾ ਗਾ। ਉਹ ਕਹਿੰਦਾ ਹੈਗਾ ਵੀ ਸਰਕਾਰ ਜੀ ਮੇਰੀ ਭਰਤੀ ਖੋਲ੍ਹ ਦਿਓ, ਨਹੀਂ ਅਸੀਂ ਪੱਟੇ ਜਾਵਾਂਗੇ, ਮੈਂ ਇੰਨੀ ਮਿਹਨਤ ਕੀਤੀ ਆ। ਉਹਦੇ ਤੇ ਤੁਹਾਡੀ ਪਹਿਲੀ ਟਿੱਪਣੀ?
ਰਤਨ, ਇਹ ਸੱਚਾਈ ਆ ਵੀ ਜਿਹੜਾ ਇਹ ਸਿਸਟਮ ਕਿ ਇੰਨੇ ਸਾਲਾਂ ਦੇ ਵਿੱਚ ਇਹ ਸਿਸਟਮ ਕਿੰਨਾ ਵੱਢ ਖਾਣਾ ਸਿਸਟਮ ਬਣ ਗਿਆ।
ਜੀ ਜੀ।
ਰੁਜ਼ਗਾਰ ਹੈ ਨਹੀਂ, ਨੌਕਰੀ ਹੈ ਨਹੀਂ। ਇੱਕ ਬੱਚਿਆਂ ਨੂੰ ਇੱਥੇ ਡਿਗਰੀ ਕਰਨੀ ਪੈਂਦੀ ਆ, BSc ਕਰਦੇ ਆ, BEd ਕਰਦੇ ਆ, ਟੈਟ ਕਰਦੇ ਆ, ਸੈੱਟ ਕਰਦੇ ਆ, DPEd ਕਰਦੇ ਆ, ਡਿਗਰੀਆਂ ਕਰਦੇ ਆ। ਇਹਦੇ ਨਾਲ ਨਾਲ ਇੱਕ ਡਾਂਗਾਂ ਦੀ ਡਿਗਰੀ ਵੀ ਇੱਥੇ ਕਰਨੀ ਪੈਂਦੀ ਆ।
ਹੂੰ
ਉਹ ਸਾਰੀਆਂ ਸਰਕਾਰਾਂ ਨੇ ਕਰਾਈ ਆ, ਚਾਹੇ ਉਹ ਅਮਰਿੰਦਰ ਸਿੰਘ ਦੀ ਅਗਵਾਈ 'ਚ ਬਣੀਆਂ, ਬਾਦਲਾਂ ਦੀ ਅਗਵਾਈ 'ਚ ਬਣੀਆਂ, ਜਾਂ ਹੁਣ ਜਿਨ੍ਹਾਂ ਨੇ ਬਸੰਤੀ ਪੱਗਾਂ ਬੰਨ੍ਹ ਲਈਆਂ, ਇਹ ਡਿਗਰੀਆਂ ਕਰਾਈ ਜਾਂਦੀਆਂ।
ਜੀ, ਹੂੰ
ਉਹ ਕੌੜੀ ਸੱਚਾਈ ਆ, ਸਾਰੇ ਨੌਜਵਾਨ ਹੀ ਇਹ ਸੱਚਾਈਆਂ ਦੇ ਵਿੱਚੋਂ ਲੰਘੇ ਵੇ ਆ।
ਹੂੰ
ਤੇ ਜਿਹੜਾ ਉਹ sikhya kranti ਦੀ ਜਿਹੜੀ ਮੁਹਿੰਮ ਆ, ਉਹਦੇ ਪਾਜ ਉਧੇੜਦੀ ਆ, sikhya kranti ਦਾ ਮੂੰਹ ਚੜਾਉਂਦੀ ਆ।
ਹੂੰ ਹੂੰ
ਜਿਹੜਾ ਉਹ ਨੌਜਵਾਨ ਪੋਸਟਰ ਲੈ ਕੇ ਕਹਿ ਰਿਹਾ ਵੀ ਰੁਜ਼ਗਾਰ ਵੀ ਹੋਣੇ ਆ ਜਾਂ ਹਜ਼ਾਰਾਂ ਦੀ ਗਿਣਤੀ 'ਚ ਪੋਸਟਾਂ ਖਾਲੀ ਆ, ਇਹ ਕੌੜੀ ਸੱਚਾਈ ਆ ਪੰਜਾਬ ਦੀ।
ਹੂੰ ਜੀ। ਤੇ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਉਹਨੂੰ ਕਿਹਾ ਵੀ ਤੂੰ ਇੱਕ ਜਾਲੀ ਫੇਕ ਬੰਦਾ ਗਾ, ਕੋਈ ਡਿਗਰੀ ਨਹੀਂ ਤੇਰੇ ਕੋਲੇ, ਤੂੰ ਪੈਸੇ ਦੇ ਕੇ ਇੱਥੇ ਸੱਦਿਆ ਗਿਆ।
ਉਹਦੀ ਤਾਂ ਵੈਸੇ ਸੱਚਾਈ ਕੱਲ੍ਹ ਤੁਸੀਂ ਸਾਹਮਣੇ ਕਰਤੀ ਸੀ, ਉਹਨਾਂ ਦੀ ਜਥੇਬੰਦੀ ਵੱਲੋਂ ਵੀ ਆ ਗਿਆ ਪ੍ਰਤੀਕਰਮ।
ਹੂੰ ਹੂੰ
ਉਹ ਬਹੁਤ ਲੰਬੇ ਸਮੇਂ ਤੋਂ ਜਿਹੜੀ PTIਆਂ ਦੀ ਜਥੇਬੰਦੀ ਆ, ਬਹੁਤ ਲੰਬੇ ਸਮੇਂ ਤੋਂ ਸਟਰਗਲ ਕਰ ਰਹੀ ਆ ਉਹ।
ਹੂੰ ਹਾਂ,
ਬਹੁਤ ਬਹੁਤ ਲੰਬਾ ਉਹਨਾਂ ਦਾ ਇਤਿਹਾਸ ਆ ਸਟਰਗਲ ਦਾ ਉਹਦੇ।
ਪਰ ਮੈਂ ਉਸ ਪੱਖ ਤੋਂ ਜਾਣਨਾ ਚਾਹੂੰਗਾ, ਜਿਵੇਂ ਹੁਣ ਤੁਸੀਂ ਵੀ ਹੋ, ਤੁਸੀਂ ਹੁਣ ਸਰਕਾਰੀ ਮੁਲਾਜ਼ਮ ਹੋ, ਇੱਕ ਜਿਹੜਾ ਬੇਰੁਜ਼ਗਾਰ ਹੁੰਦਾ ਹੈਗਾ ਜਾਂ ਉਹਦੇ ਦਿਲ ਤੇ ਕੀ, ਜਿਵੇਂ ਤੁਹਾਨੂੰ ਕੋਈ ਤਾਨਾ ਮਾਰ ਕੇ ਕਹਦੇ ਵੀ ਤੂੰ ਜ਼ਿੰਦਗੀ 'ਚ ਕੀ ਕੀਤਾ ਭਾਈ, ਤੂੰ ਤਾਂ ਫੇਕ ਤੁਰਿਆ ਫਿਰਦਾ ਗਾ।
ਚਲੋ, ਇੱਥੇ ਨਾ ਗੱਲ ਪੋਲੀਟੀਕਲ ਲੀਡਰਸ਼ਿਪਾਂ 'ਤੇ ਗੱਲ ਆਉਂਦੀ ਆ ਵੀ ਆਮ ਆਦਮੀ ਦਾ ਸਟਰਕਚਰ, ਜਿਹੜੀ ਆਮ ਆਦਮੀ ਪਾਰਟੀ ਆ ਉਹਦਾ ਢਾਂਚਾ ਕਿਹੋ ਜਿਹਾ, ਉਹਨੇ ਵਰਕਰਾਂ ਨੂੰ ਤਿਆਰ ਕਿਵੇਂ ਕੀਤਾ।
ਹਾਂਜੀ
ਥੋੜ੍ਹਾ ਜਿਹਾ ਇਸ ਗੱਲ 'ਤੇ ਆਪਾਂ ਨੂੰ ਡਿਟੇਲ 'ਚ ਗੱਲ ਕਰਨੀ ਪਊਗੀ ਵੀ sikhya kranti ਦਾ ਨਾਂ ਦੇਤਾ, ਵੀ sikhya kranti ਮੁਹਿੰਮ ਚਲਾਤੀ, ਦੇਖਣ ਨੂੰ ਨਾਂ ਬੜਾ ਸੋਹਣਾ, ਨਾਂ ਬੜਾ ਜੱਚਦਾ।
ਜੀ। ਹੂੰ
ਅਸਲ 'ਚ ਕ੍ਰਾਂਤੀ ਸ਼ਬਦ ਕੀ ਹੁੰਦਾ? ਕ੍ਰਾਂਤੀ ਸ਼ਬਦ ਬਹੁਤ ਡੂੰਘਾ ਤੇ ਬਹੁਤ ਵਿਸਤ੍ਰਿਤ ਸ਼ਬਦ ਆ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਵੀ ਸਾਡੇ 90-92 MLAਆਂ ਨੂੰ ਇਸ ਕ੍ਰਾਂਤੀ ਸ਼ਬਦ ਬਾਰੇ ਪਤਾ ਹੋਊਗਾ।
ਹੂੰ
ਗਾਂਹ ਸਿੱਖਿਆ ਦੇ ਵਿੱਚ ਕਿਵੇਂ ਕ੍ਰਾਂਤੀ ਲਿਆਉਣੀ ਆ, ਇਹਦਾ ਥੋੜ੍ਹਾ ਜਿਹਾ ਸਾਨੂੰ ਨਾ 60 ਸਾਲ ਪਿੱਛੇ ਜਾਣਾ ਪਊਗਾ।
ਹੂੰ ਜੀ।
ਦੇਸ਼ ਦੇ ਵਿੱਚ ਸੱਤਾ ਬਦਲ ਗਈ, ਅੰਗਰੇਜ਼ਾਂ ਤੋਂ ਬਾਅਦ ਭਾਰਤੀ ਹਾਕਮਾਂ ਕੋਲ ਸੱਤਾ ਆ ਗਈ।
ਹੂੰ ਹੂੰ
ਚਲੋ ਇੱਕ ਐਜੂਕੇਸ਼ਨ ਪਾਲਿਸੀ ਬਣਾਈ, ਜਿਹਨੂੰ ਤੁਸੀਂ ਚਲੋ ਆਪ ਟੀਚਰ ਵੀ ਰਹੇ ਆ, ਪੜ੍ਹਾਉਂਦੇ ਆ, ਜਿਹਨੂੰ ਕੋਠਾਰੀ ਕਮਿਸ਼ਨ ਕਿਹਾ ਜਾਂਦਾ।
ਹੂੰ ਕੋਠਾਰੀ ਕਮਿਸ਼ਨ, ਹਾਂ ਜੀ,
ਕੋਠਾਰੀ ਕਮਿਸ਼ਨ ਬਣਿਆ, ਇੱਕ ਐਜੂਕੇਸ਼ਨ ਪਾਲਿਸੀ ਲਿਆਂਦੀ ਬਹੁਤ ਡਿਟੇਲ 'ਚ, interview ਸਮਾਂ ਘੱਟ ਹੁੰਦਾ।
ਹਾਂ, ਹੂੰ
ਉਹਦੇ ਤੇ ਭਾਰਤੀ ਐਜੂਕੇਸ਼ਨਲਿਸਟ ਵੀ ਸੀਗੇ, ਵਿਦੇਸ਼ੀ ਵੀ ਸੀਗੇ।
ਹੂੰ ਜੀ
7-800 ਸਾਲ ਦੀ, 7-800 ਪੇਜ ਦੀ ਐਜੂਕੇਸ਼ਨ ਪਾਲਿਸੀ ਬਣੀ।
ਜੀ।
ਉਹਦੀ ਤੇ ਪਾਰਲੀਮੈਂਟ ਦੇ ਵਿੱਚ ਬਹੁਤ ਡਿਬੇਟ ਹੋਈ, ਡਾਈਸੈਂਟਿੰਗ ਦਿੱਤਾ।
ਹੂੰ ਹੂੰ
ਵੀ ਹੁਣ ਐਂ ਲੱਗਦਾ ਕਦੇ ਕਦੇ ਵੀ 60 ਸਾਲ ਪਹਿਲਾਂ ਜੋ ਪਾਰਲੀਮੈਂਟ ਦੇ ਵਿੱਚ ਐਮਪੀ ਸੀ ਉਹਨਾਂ ਦਾ ਲੈਵਲ ਤੇ ਹੁਣ ਲੈਵਲ, ਜਦੋਂ NEP 2020 ਹੈ ਜਿਹੜੀ ਬਿਨਾਂ ਡਿਸਕਸ਼ਨ ਦੇ ਚੱਕ ਕੇ ਪਾਸ ਕਰਤੀ, ਉਹ ਬਹੁਤ ਹੱਦ ਤੱਕ ਜਿਹੜੀ ਐਜੂਕੇਸ਼ਨ ਪਾਲਿਸੀ ਸੀ ਚੰਗੀ ਸੀ।
ਹਾਂ, ਹੂੰ
ਉਸ ਐਜੂਕੇਸ਼ਨ ਪਾਲਿਸੀ ਨੇ ਦੋ ਗੱਲਾਂ ਕਹੀਆਂ।
ਜੀ।
ਐਜੂਕੇਸ਼ਨ ਪਾਲਿਸੀ ਕਹਿੰਦੀ ਵੀ ਪਹਿਲਾਂ ਤਾਂ ਕਾਮਨ ਸਕੂਲ ਪ੍ਰਣਾਲੀ, ਵੀ ਸਾਰਿਆਂ ਧਰਮਾਂ ਦੇ, ਜਾਤਾਂ ਦੇ, ਵਰਗਾਂ ਦੇ ਲੋਕ ਇੱਕ ਸਕੂਲ 'ਚ ਪੜ੍ਹਨ।
ਹਾਂ, ਹੂੰ
ਦੂਜੀ ਗੱਲ ਉਹ ਕਹਿੰਦੀ ਵੀ ਨੇਬਰਹੁੱਡ ਸਕੂਲ ਦੇਣਾ, ਵੀ ਅਸੀਂ ਬੱਚੇ ਨੂੰ ਨੇੜੇ ਤੋਂ ਨੇੜੇ ਸਕੂਲ ਪ੍ਰੋਵਾਈਡ ਕਰਨਾ, ਭਾਵ ਪ੍ਰਾਇਮਰੀ ਸਕੂਲ 1 ਕਿਲੋਮੀਟਰ 'ਚ ਹੋਵੇ, ਹਾਈ ਜਾਂ ਸੈਕੰਡਰੀ ਸਕੂਲ 3-4 ਕਿਲੋਮੀਟਰ 'ਚ ਪ੍ਰੋਵਾਈਡ ਕਰੇ।
ਹੂੰ ਹੂੰ
ਪਰ ਜਿਹੜੀ sikhya kranti ਪੰਜਾਬ 'ਚ ਲਿਆਏ ਜਾਂ sikhya kranti ਦਾ ਫੋਕਾ ਦਿਖਾਵਾ ਹੁਣੇ ਕਰੀ ਜਾਂਦੇ ਆ, ਉਹ ਇਹਨਾਂ ਐਜੂਕੇਸ਼ਨ ਦੇ ਜਿਹੜੇ ਮੂਲ ਮਨੋਰਥ ਆ ਦੋ, ਜਿਹੜੀ ਫਸਟ ਐਜੂਕੇਸ਼ਨ ਪਾਲਿਸੀ ਹੈ ਭਾਰਤ ਦੀ, ਇਹਦੇ ਬਿਲਕੁਲ ਉਲਟ ਭੁਗਤੀ ਜਾਂਦੀ ਹੈ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਚਲੋ ਇਹ ਲੰਬੇ ਸਮੇਂ ਤੋਂ ਪ੍ਰੋਸੈਸ ਆ, ਇਕੱਲੀ ਆਮ ਆਦਮੀ ਪਾਰਟੀ ਦੋਸ਼ ਨਹੀਂ, ਜਾਂ ਕਹਿ ਲਓ ਵੀ ਅਲੱਗ-ਅਲੱਗ ਤਰ੍ਹਾਂ ਦੇ ਸਕੂਲ ਬਣਾਉਣ ਦਾ ਰੁਝਾਨ 77 'ਚ ਬਾਦਲ ਸਾਹਿਬ ਲੈ ਕੇ ਆਏ ਆਦਰਸ਼ ਸਕੂਲ, 97 'ਚ ਉਹਨਾਂ ਨੇ ਹੋਰ ਜ਼ੋਰ ਦਿੱਤਾ, ਜਦੋਂ 2007 'ਚ ਫਿਰ ਉਹ ਚੌਥੀ ਵਾਰ ਮੁੱਖ ਮੰਤਰੀ ਬਣਦੇ ਆ, ਫਿਰ ਉਹਨਾਂ ਨੇ ਆਦਰਸ਼ ਸਕੂਲ, ਮੈਰੀਟੋਰੀਅਸ ਸਕੂਲ, ਵੱਖ-ਵੱਖ ਵੰਨਗੀ ਦੇ ਸਕੂਲਾਂ ਦਾ ਰੁਝਾਨ ਬਣਾਇਆ ਵੀ ਸਰਕਾਰੀ ਸਕੂਲਾਂ ਦੇ ਵਿੱਚ ਹੀ ਅੱਡ-ਅੱਡ ਤਰ੍ਹਾਂ ਦੀਆਂ ਵੰਨਗੀਆਂ।
ਹੂੰ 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 ਹੂੰ
ਹੁਣ ਆਮ ਆਦਮੀ ਪਾਰਟੀ ਸਰਕਾਰ ਬਣ ਗਈ ਵੀ 118 ਜਾਂ ਜਿੰਨੇ ਵੀ ਗਿਣਤੀ ਦਿੰਦੇ ਹੁੰਦੇ ਆ ਵੀ ਐਮੀਨੈਂਸ ਸਕੂਲ ਬਣਾ ਲਏ, ਵੀ ਬੱਚੇ ਅਲੱਗ ਕਰ ਲਏ।
ਹੂੰ
ਕਾਮਨ ਸਕੂਲ ਪ੍ਰਣਾਲੀ ਦਾ ਗੱਲ ਕਿੱਥੇ ਰਹਿ ਗਈ?
ਹੂੰ
ਉਹਦੇ ਵਿੱਚ ਗਾਂਹ 9ਵੀਂ ਤੋਂ 12ਵੀਂ ਤੱਕ ਸਕੂਲ ਆਫ ਐਮੀਨੈਂਸ ਸਿਸਟਮ ਲਾਗੂ ਹੋਇਆ, ਤੇ ਫਿਰ 6ਵੀਂ, 7ਵੀਂ, 8ਵੀਂ ਬਾਰੇ ਸਰਕਾਰ ਦਾ ਕੀ ਵਿਊ ਆ?
ਹਾਂ, ਹੂੰ
ਬੱਚਿਆਂ ਦੀਆਂ ਅੱਡ ਅੱਡ ਵਰਦੀਆਂ। ਇਸ ਗੱਲੋਂ ਜਿਹੜੀ ਇਹ sikhya kranti ਦੀ ਜਿਹੜਾ ਫੋਕਾ ਦਿਖਾਵਾ ਇਹ ਕਰੀ ਜਾਂਦੇ ਆ, sikhya kranti ਦਾ ਜਿਹੜਾ ਐਡਾ ਢਕਵੰਜ ਰਚਿਆ ਹੋਇਆ ਸਰਕਾਰ ਨੇ, ਉਹਦੇ ਵਿੱਚ ਤਾਂ ਪਹਿਲੇ ਜਿਹੜੇ ਇਹ ਐਜੂਕੇਸ਼ਨ ਪਾਲਿਸੀ ਦੇ ਹਿਸਾਬ ਨਾਲ ਇਸ ਗੱਲੋਂ ਨਹੀਂ ਰਲਦੇ, ਕਾਮਨ ਸਕੂਲ ਪ੍ਰਣਾਲੀ ਤੋਂ ਦੂਰ ਆ।
ਹੂੰ ਹੂੰ ਹੂੰ
ਦੂਜੀ ਗੱਲ ਜਿਹੜੀ ਮੇਨ ਗੱਲ ਆ ਵੀ ਐਜੂਕੇਸ਼ਨ ਜਿਹੜਾ ਸਿਸਟਮ ਆ ਉਹਦੇ ਵਿੱਚੋਂ ਸਰਕਾਰ ਨੇ ਕੁਛ ਕਮਾਉਣਾ ਨਹੀਂ, ਇਹ ਹਿਊਮਨ ਰਿਸੋਰਸ ਦੇ ਉੱਤੇ ਖਰਚਾ ਕਰਨਾ ਸਰਕਾਰ ਨੇ, ਡਿਵੈਲਪਮੈਂਟ ਤੇ ਖਰਚਾ ਕਰਨਾ, ਇਹਨਾਂ ਨੇ ਹੀ ਚੰਗੇ ਨਾਗਰਿਕ ਬਣਨਾ। ਅਸੀਂ ਕਹਿੰਦੇ ਆ ਨੇਬਰਹੁੱਡ ਸਕੂਲ, ਸਿੱਖਿਆ ਮੰਤਰੀ ਸ਼ਰੇਆਮ ਹੀ ਕਹੀ ਜਾਂਦੇ ਵੀ ਅਸੀਂ 2500 ਮਿਡਲ ਸਕੂਲ ਬੰਦ ਕਰ ਦੇਣਾ।
ਹਾਂ, ਹੂੰ
ਇਸ ਕਰਕੇ ਜਿਹੜੀ ਇਹ sikhya kranti ਜਿਹੜੀ ਇਹਨਾਂ ਨੇ ਲਿਆਂਦੀ ਆ, ਜਾਂ ਜਿਹਦਾ ਇਹ ਫੋਕਾ ਦਿਖਾਵਾ ਜਾਂ ਢਕਵੰਜ ਰਚਿਆ ਬੈਠਾ, ਉਹ ਸਿੱਖਿਆ ਦੇ ਦੋਨੇ ਮੂਲ ਮਨੋਰਥਾਂ ਨਾਲ ਰਲਦਾ ਨਹੀਂ।
ਹੂੰ
ਜੋ ਭਾਰਤ ਦੇ ਵਿੱਚ education policy, first education policy ਜਿਹੜੀ, ਜਾਂ ਜਿਹਨੂੰ ਕੋਠਾਰੀ ਕਮਿਸ਼ਨ 66 ਚ ਆਇਆ, ਜਿੱਥੋਂ ਅਸੀਂ ਸ਼ੁਰੂ ਕਰਦੇ ਹਾਂ ਵੀ ਅਸੀਂ ਇਹੋ ਜਿਹੀ ਐਜੂਕੇਸ਼ਨ ਲੈ ਕੇ ਦੇਸ਼ ਨੂੰ ਅੱਗੇ ਵਧਾਉਣਾ, ਉਹ ਬਿਲਕੁਲ ਵੀ ਕਿਸੇ ਆਸ਼ੇ ਤੋਂ ਵੀ ਉਹਦੇ ਨਾਲ ਰਲਦੇ ਨਹੀਂ।
ਹਾਂ, ਕੱਲ੍ਹ ਉੱਥੇ ਅਧਿਆਪਕ ਸਾਹਿਬਾਨ ਵੀ ਮੌਜੂਦ ਸੀ, ਉਹਨਾਂ ਨੇ ਕਿਹਾ ਵੀ rampura phul ਦੇ ਵਿੱਚ 100 ਲੈਕਚਰਾਰ ਜਾਂ 100 ਟੀਚਰ ਆ ਗਿਆ ਜੀ, ਇਹ ਸਕੂਲ ਦੇ ਵਿੱਚ ਵੀ 4, 5, 6 ਟੀਚਰ ਆ ਗਏ ਜੀ।
ਹਾਂਜੀ,
ਉਹਨਾਂ ਨੇ ਵੀ ਕਈ ਤਰਕ ਦਿੱਤੇ, ਉਹ ਤਰਕ ਤੁਸੀਂ ਵੀ ਸੁਣੇ ਹੋਣੇ, ਉਹ ਸਹਿਮਤ ਆ ਉਹਨਾਂ ਨਾਲ ਵੀ ਠੀਕ ਆ ਗੱਲਾਂ ਇਹ ਸਾਰੀਆਂ?
ਨਹੀਂ 100 ਸਕੂਲ ਉਹਨਾਂ ਕੋਲੇ ਕਿਵੇਂ ਗਿਣਤੀ ਆ ਗਈ ਵੀ 100 ਲੈਕਚਰਰ ਨਵਾਂ ਆ ਗਿਆ ਜਾਂ 100? ਇਹ ਮੈਨੂੰ ਤਾਂ ਇਹ ਜਿਹੜਾ ਐ ਕਿਸੇ ਦਾ ਕਹਿ ਦੇਣਾ, ਅਸੀਂ ਤੁਹਾਨੂੰ ਇੱਥੇ ਖੜੇ ਬੋਲਦੇ ਹਾਂ, ਡਟ ਕੇ ਬੋਲਦੇ ਹਾਂ, ਵੈਸੇ ਹੀ ਗਿਣਾ ਦਿੰਦੇ ਹਾਂ, ਰਾਮਪੁਰ ਦੀ ਗੱਲ ਹੀ ਕਰਦੇ ਹਾਂ।
ਹੂੰ ਹਾਂ
ਮੈਨੂੰ ਇੱਥੇ ਤੁਸੀਂ ਰਾਮਪੁਰੇ ਆਏ ਆ, ਮੇਰੇ ਕੋਲੇ ਐਗਜ਼ੈਕਟ ਲਿਸਟ ਹੀ ਹੈਗੀ ਰਾਮਪੁਰੇ ਦੀ, ਤੁਹਾਨੂੰ ਦੱਸ ਦਿੰਦੇ ਹਾਂ।
ਹਾਂ ਹਾਂ ਜੀ।
ਇਹ ਰਾਮਪੁਰੇ ਦੇ ਸੀਨੀਅਰ ਸੈਕੰਡਰੀ ਸਕੂਲ ਆ ਚੌਂਕੇ, ਢੱਡੇ, ਰਾਈਆਂ, ਤੇ ਇਹਨਾਂ ਦੇ ਵਿੱਚ ਇੱਕ ਵੀ ਲੈਕਚਰਰ ਹੈ ਨਹੀਂ ਸੀਨੀਅਰ ਸੈਕੰਡਰੀ ਸਕੂਲ।
ਇਹ ਪੋਲੀਟੀਕਲ ਬਲਾਕ ਨਹੀਂ, ਐਜੂਕੇਸ਼ਨ ਵਾਲਾ ਬਲਾਕ।
ਹਾਂ, ਐਜੂਕੇਸ਼ਨ ਵਾਲਾ ਬਲਾਕ, ਐਜੂਕੇਸ਼ਨ ਬਲਾਕ, ਅਸੀਂ ਤਾਂ ਐਜੂਕੇਸ਼ਨ ਬਲਾਕ ਹੀ ਲਵਾਂਗੇ ਨਾ 228 ਅਸੀਂ ਜਿਹੜਾ ਸਿਸਟਮ ਆ।
ਹਾਂ ਹਾਂ, ਨਹੀਂ ਉਹ ਕਈ ਬੰਦੇ ਐਂ ਸਮਝ ਜਾਂਦੇ ਨੇ ਵੀ ਇਹ ਮੌੜ ਹਲਕੇ ਚ ਆ, ਕਈ ਐਂ ਸਮਝ ਜਾਂਦੇ ਆ ਵੀ ਇੱਧਰ।
ਨਹੀਂ, ਇਹ ਕੋਈ ਮੌੜ ਹਲਕਾ ਕਿਹੜਾ ਫਿਰ ਇੰਗਲੈਂਡ 'ਚ ਆ?
ਹਾਂ ਹਾਂ
ਮੌੜ ਹਲਕਾ ਵੀ ਪੰਜਾਬ 'ਚ ਹੀ ਆ ਜਾਂ ਓਵਰਆਲ ਪੰਜਾਬ 'ਚ। ਇਹਨਾਂ ਸਕੂਲਾਂ ਦੇ ਵਿੱਚ ਤਾਂ ਇੱਕ ਵੀ ਲੈਕਚਰਰ ਹੈ ਨਹੀਂ। ਘੰਡਾ ਬੰਨਾ, ਕੋਟੜਾ, ਭਾਈ ਰੂਪਾ ਤੇ ਫੂਲ, ਉੱਥੇ ਇੱਕ ਇੱਕ ਲੈਕਚਰਰ।
ਹੂੰ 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 ਹਾਂ
ਇਹ ਮੂੰਹ ਚੜਾ ਰਹੀ ਹੈ ਸੱਚਾਈ।
ਹੂੰ
ਤੇ ਤੁਹਾਡੇ ਰਾਮਪੁਰੇ ਬਲਾਕ ਦੇ ਵਿੱਚ 50% ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੀ ਹੈ ਨਹੀਂ।
ਹੂੰ ਹੂੰ
ਜਿਹੜਾ ਪ੍ਰਿੰਸੀਪਲ ਆ, ਪ੍ਰਿੰਸੀਪਲ ਸਕੂਲ ਦੀ ਬੈਕਬੋਨ ਆ, ਉਹ ਸਕੂਲ ਮੈਨੇਜਮੈਂਟ ਕਮੇਟੀ ਦਾ ਸੈਕਟਰੀ ਵੀ ਹੈ, ਉਹਦੇ ਕੋਲੇ ਬਹੁਤ ਤਰ੍ਹਾਂ ਦੇ ਕੰਮ ਆ।
ਹੂੰ ਹਾਂ ਹੂੰ
ਟੋਟਲ ਸਕੂਲ ਨੇ ਪ੍ਰਿੰਸੀਪਲ ਦੇ ਦੁਆਲੇ ਹੀ ਘੁੰਮਣਾ।
ਹੂੰ
ਕਿਸੇ ਸਰਕਾਰ ਦਾ ਹੈੱਡ ਨਾ ਹੋਵੇ, ਪਰਿਵਾਰ ਦਾ ਮੁਖੀ ਨਾ ਹੋਵੇ, ਫੌਜ ਦਾ ਜਨਰਲ ਨਾ ਹੋਵੇ, ਕਮਾਂਡਿੰਗ ਅਫਸਰ ਨਾ ਹੋਵੇ, ਉਹ ਚੱਲੂ ਕਿਵੇਂ?
ਹੂੰ ਹੂੰ ਹਾਂ ਹੂੰ
ਜਿਹੜੇ ਸਿੱਖਿਆ ਮੰਤਰੀ ਦਾ ਲਗਾਤਾਰ ਬਿਆਨ ਆ ਰਿਹਾ ਵੀ ਪਿਛਲੀ ਕਾਂਗਰਸ ਸਰਕਾਰ ਸਰਵਿਸ ਰੂਲ ਦੇ ਵਿੱਚ ਚੇਂਜ ਕਰ ਗਈ ਸੀ, ਸਰਵਿਸ ਰੂਲ 'ਚ ਚੇਂਜ ਕਰਕੇ ਅਸੀਂ ਪ੍ਰਿੰਸੀਪਲ ਲਾ ਨਹੀਂ ਸਕੇ।
ਹਾਂ
ਭਾਈ ਸਰਵਿਸ ਰੂਲ ਦੇ ਵਿੱਚ ਚੇਂਜ ਤੁਸੀਂ 4 ਸਾਲਾਂ ਬਾਅਦ ਕਰ ਰਹੇ ਆ।
ਹੂੰ
ਸਰਕਾਰ ਬਣੀ ਸੀ, ਐਡਾ ਵੱਡਾ ਬਹੁਮਤ ਸੀ, ਤੁਸੀਂ ਚਾਹੇ ਕੈਬਨਿਟ 'ਚ ਲਿਆਉਂਦੇ, ਚਾਹੇ ਤੁਸੀਂ ਵਿਧਾਨ ਸਭਾ 'ਚ ਲਿਆਉਂਦੇ, ਜਿੱਥੇ ਮਰਜ਼ੀ ਲਿਆਉਂਦੇ।
ਹੂੰ ਹੂੰ ਵਿਧਾਨ ਸਭਾ।
ਵੈਸੇ ਛੋਟੀਆਂ ਚੇਂਜਸ ਕਰਨੀਆਂ ਸੀ ਮੇਰੇ ਖਿਆਲ 'ਚ ਵਿਧਾਨ ਸਭਾ ਦੇ ਵਿੱਚ ਤਾਂ ਤਾਂ ਲਿਆਉਣੇ ਪੈਂਦੇ ਜੇ ਟੋਟਲ ਰੂਲ ਫਰੇਮ ਕਰਨਾ ਹੋਵੇ।
ਹੂੰ ਹਾਂ
ਤੁਸੀਂ ਪਹਿਲਾਂ ਕਰ ਲੈਂਦੇ, ਪ੍ਰਿੰਸੀਪਲ ਦੇ ਪ੍ਰਮੋਸ਼ਨਾਂ ਕਰ ਦਿੰਦੇ।
ਹਾਂ
ਤੇ ਹੁਣ ਜਦੋਂ ਤੁਸੀਂ ਉਦੋਂ sikhya kranti ਦਾ ਦਾਅਵਾ ਉਦੋਂ ਆ ਜਦੋਂ 50% ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ, 50% ਸਕੂਲਾਂ 'ਚ ਹੈੱਡਮਾਸਟਰ ਹੈ ਨਹੀਂ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਆ, ਉਹਦੇ ਵਿੱਚ ਪਹਿਲਾਂ ਪ੍ਰਿੰਸੀਪਲ ਆ, ਫਿਰ ਲੈਕਚਰਾਰ ਆ, ਉਦੋਂ ਬਾਅਦ ਮਾਸਟਰ ਕੇਡਰ ਆਉਂਦਾ।
ਹੂੰ ਹੂੰ ਹਾਂ ਹੂੰ
ਪੰਜਾਬ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਕੂਲ ਇਹੋ ਜਿਹੇ ਆ ਜਿੱਥੇ ਮਾਸਟਰ ਕੇਡਰ ਦੇ ਅਧਿਆਪਕ ਸਕੂਲ ਵਿੱਚ ਪ੍ਰਿੰਸੀਪਲ ਬਣੇ ਹੋਏ।
ਹੂੰ ਜਿਹੜੇ ਹੁਣ ਉਹ ਭਾਈ ਸਾਹਿਬ ਕਹਿ ਰਹੇ ਸੀ, ਹਾਲਾਂਕਿ ਉਹ ਮੈਨੂੰ ਲੱਗਦਾ ਸਿਧਾਣੇ ਲੱਗੇ ਹੋਏ ਸੀ ਮੁੱਖ ਅਧਿਆਪਕ, ਉਹ ਸੇਲਬਰਾਹ ਵੀ ਚਲੇ, ਐਦਾਂ ਕੋਈ ਬੰਦਾ ਜਾ ਸਕਦਾ ਕਿ ਡਿਊਟੀਆਂ ਲੱਗਦੀਆਂ ਹੁੰਦੀਆਂ ਇਹਦੇ 'ਚ ਵੀ? ਉਹਨਾਂ ਨੇ ਕਿਹਾ ਵੀ ਵਿਧਾਇਕ ਜਿਹੜੇ balkar ਸਿੰਘ ਸਿੱਧੂ ਆ ਉਹ ਅਧਿਆਪਕਾਂ ਦੀ ਬਹੁਤ ਮਦਦ ਕਰਦੇ ਆ, ਇੱਥੇ ਵੀ ਸਾਡੇ ਲਈ ਬਹੁਤ ਵੱਡਾ ਕੰਮ ਕੀਤਾ ਹੈਗਾ ਉਹਨਾਂ ਨੇ।
ਚਲੋ ਡਿਊਟੀਆਂ ਲੱਗ ਜਾਂਦੀਆਂ, ਪਰ ਮੈਨੂੰ ਐ ਲੱਗਦਾ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ, ਅਸੀਂ ਸਰਕਾਰੀ ਮੁਲਾਜ਼ਮ ਆ ਰਤਨ ਜੀ, ਵੇਖੋ ਸਰਕਾਰਾਂ ਬਦਲਦੀਆਂ ਰਹਿੰਦੀਆਂ।
ਜੀ। ਹਾਂ
ਜਿਹੜੀਆਂ ਪੋਲੀਟੀਕਲ ਪਾਰਟੀਆਂ ਸਰਕਾਰਾਂ ਬਣਾਉਂਦੀਆਂ, ਜਿਹੜੇ ਅੱਜ ਵਿਰੋਧੀ ਧਿਰ 'ਚ ਬੈਠੇ ਕਾਂਗਰਸੀ, ਕੱਲ੍ਹ ਨੂੰ ਹੋ ਸਕਦਾ ਸਰਕਾਰ ਬਣਾ ਲੈਣ।
ਜੀ। ਹੂੰ
ਪਿਛਲੀ ਟਰਮ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਵਿਰੋਧੀ ਧਿਰ ਦੇ ਵਿੱਚ ਸਰਕਾਰ ਬਣਾਈ ਬੈਠੇ ਆ।
ਹੂੰ
ਪਰ ਜਿਹੜੇ ਅਧਿਕਾਰੀ ਆ ਜਾਂ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਪੋਲੀਟੀਕਲ ਪਾਰਟੀਆਂ ਦੇ ਹੱਥ ਠੋਕ ਕੇ ਨਹੀਂ ਬਣਨਾ ਚਾਹੀਦਾ ਕਦੇ ਵੀ।
ਹਾਂ ਹੂੰ
ਉਹਨਾਂ ਨੂੰ ਆਪਦੀ ਡਿਊਟੀ ਠੀਕ ਢੰਗ ਨਾਲ ਨਿਭਾਉਣੀ ਚਾਹੀਦੀ ਹੈ, ਨਿਰਪੱਖ ਹੋ ਕੇ ਨਿਭਾਉਣੀ ਚਾਹੀਦੀ ਹੈ। ਕਾਹਨੂੰ ਕਿਸੇ ਦੇ ਸੋਹਲੇ ਗਾਉਣੇ, ਠੀਕ ਹੈ ਨਾ?
ਹੂੰ
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੋਕ ਸਭ ਤੋਂ ਵੱਡੇ ਹੁੰਦੇ ਆ।
ਹੂੰ
ਤੇ ਜਿਹੜੇ ਵੀ ਫਿਰ ਕੋਈ ਨਿੱਕੇ ਅਧਿਕਾਰੀ ਆ ਜਾਂ ਵੱਡੇ ਅਧਿਕਾਰੀ ਆ, ਐ ਸਿਆਸੀ ਤਾਕਤ ਤੇ ਲੋਕਾਂ ਨਾਲ ਧੱਕੇ ਕਰਦੇ ਆ, ਉਹ ਫਿਰ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਹੁੰਦੀਆਂ, ਉਹ ਫਿਰ ਤੁਹਾਨੂੰ ਪਤਾ ਖੋਲ੍ਹਣੀਆਂ ਪੈਂਦੀਆਂ, ਉਹ ਵੀ ਦੰਦਾਂ ਨਾਲ।
ਹੂੰ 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 ਨਹੀਂ, ਤੁਹਾਨੂੰ ਇਹ ਲੱਗਦਾ ਹੈਗਾ ਵੀ ਐਜੂਕੇਸ਼ਨ ਦੇ ਵਿੱਚ ਵੀ ਕੁਝ ਟੀਚਰ ਹੁੰਦੇ ਜਿਹੜੇ ਚਾਪਲੂਸੀ ਕਰਦੇ ਆ, ਮਤਲਬ ਪੋਲੀਟੀਕਲ ਲੋਕਾਂ ਦੀ?
ਨਹੀਂ, ਐ ਨਹੀਂ ਕਹਿੰਦੇ ਅਸੀਂ ਚਾਪਲੂਸੀ ਕਰਦੇ ਆ ਵੀ ਬਹੁਤ ਸਾਰੇ ਅਸੀਂ, ਮੈਂ ਤੁਹਾਨੂੰ ਉਦਾਹਰਨ ਦਿੰਦਾ ਵੀ ਸਾਡੇ, ਮੈਂ ਚਲੋ ਮੋਗੇ ਜ਼ਿਲ੍ਹੇ ਦੀ ਉਦਾਹਰਨ ਦਿੰਦਾ, ਸਾਡੇ ਬਹੁਤ ਸਾਰੇ ਇਹੋ ਜਿਹੇ ਟੀਚਰ ਆ ਜਿਹੜੇ 20-20 ਸਾਲ ਤੋਂ ਦਫ਼ਤਰ 'ਚ ਬੈਠੇ ਆ, ਉਹੀ ਜਾਅਲੀ, ਕਦੇ ਸਕੂਲ ਨਹੀਂ ਗਏ ਉਹ।
ਹੂੰ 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 ਹਾਂ
ਹੈਗੀ ਆ ਸਾਡੇ ਮਹਿਕਮੇ 'ਚ ਕਾਲੀਆਂ ਭੇਡਾਂ ਹੈਗੀਆਂ ਬਹੁਤ।
ਹੂੰ
ਕੋਈ ਮੀਡੀਆ ਕੋਆਰਡੀਨੇਟਰ ਬਣਿਆ ਬੈਠਾ ਜੀ, ਕੋਈ ਇਹਦਾ ਕੋਆਰਡੀਨੇਟਰ ਬਣਿਆ ਬੈਠਾ, ਕੋਈ ਐਜੂਸੈਟ ਕੋਆਰਡੀਨੇਟਰ। ਇੱਕ ਅਧਿਆਪਕ ਵਾਸਤੇ ਸਭ ਤੋਂ ਬੈਸਟ ਜਗ੍ਹਾ ਸਕੂਲ ਆ।
ਹੂੰ
ਉਹਨੂੰ ਸਕੂਲ ਦੇ ਵਿੱਚ ਬੱਚਿਆਂ ਨੂੰ ਡਟ ਕੇ ਪੜ੍ਹਾਉਣਾ ਚਾਹੀਦਾ।
ਹੂੰ
ਉਹਨੂੰ ਇਹੋ ਜਿਹੀਆਂ ਜਿਹੜੀਆਂ ਫੋਕੀ ਚੌਧਰ ਵਾਲੀਆਂ ਜਿਹੜੀਆਂ ਗੱਲਾਂ, ਇਹਨਾਂ ਵਾਸਤੇ ਅਧਿਆਪਕਾਂ ਨੂੰ ਕਿਤੇ ਨਹੀਂ ਲੱਗਣਾ ਚਾਹੀਦਾ। ਠੀਕ ਆ, ਜਦੋਂ ਅਧਿਆਪਕ ਕੋਈ ਪ੍ਰਮੋਟ ਹੋ ਕੇ ਕੋਈ ਡੀਓ ਬਣ ਜਾਂਦੇ ਆ ਸੀਨੀਅਰਟੀ ਅਨੁਸਾਰ ਜਾਂ ਡਾਇਰੈਕਟਰ ਬਣ ਜਾਂਦੇ ਆ, ਠੀਕ ਉਹ ਬਣ ਸਕਦੇ ਆ।
ਹੂੰ ਹੂੰ
ਇਹ ਜਿਹੜੀਆਂ ਸੀਨੀਅਰਟੀਆਂ ਤੋੜ ਕੇ ਬਣੀਆਂ ਹੋਈਆਂ ਫੋਕੀਆਂ ਪੋਸਟਾਂ, ਇਹ ਬਾਹਲਾ ਚਿਰ ਰਹਿੰਦੀਆਂ ਨਹੀਂ ਗੀਆਂ।
ਹੂੰ
ਲੋਕ ਜਦੋਂ ਜਵਾਬ ਲੈਂਦੇ ਆ ਨਾ, ਫਿਰ ਬਹੁਤ ਔਖਾ ਹੋ ਜਾਂਦਾ ਇਹੋ ਜਿਹੇ ਚੌਧਰੀਆਂ ਵਾਸਤੇ।
ਹੂੰ ਇੱਕ ਤੁਸੀਂ ਤਸਵੀਰ ਦੇਖੀ ਹੋਣੀ ਹੈ ਵੀ ਇੱਕ ਥਾਂ ਤਾਂ ਫੁਲਕਾਰੀ ਲਾ ਕੇ ਉਦਘਾਟਨ ਕਰਤਾ ਬਾਥਰੂਮਾਂ ਦਾ, ਇੱਕ ਥਾਂ ਜਨਗਣ ਮਨ ਦੇ ਉੱਤੇ ਨੈਸ਼ਨਲ ਐਂਥਮ ਤੇ ਨੀਂਹ ਪੱਥਰ ਲਾਤਾ, ਅੱਜ ਇੱਕ ਨੋਟਿਸ ਬੋਰਡ ਤੇ ਨੀਂਹ ਪੱਥਰ ਲਾਤਾ। ਮਤਲਬ ਇਹ ਕਿਹੇ ਜਿਹਾ ਕੋਝਾ ਮਜ਼ਾਕ ਆ? ਉੱਥੇ ਤਾਂ ਟੀਚਰਾਂ ਨੂੰ ਵੀ ਦੇਖਣਾ ਚਾਹੀਦਾ ਵੀ ਇਹ ਯਾਰ ਗੜਬੜ ਹੋ ਰਹੀ ਹੈ, ਆਪਾਂ ਨਾ ਕਰੀਏ।
ਬ੍ਰਦਰ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਗੱਲ ਫੇਰ ਮੋੜ ਕੇ ਆਉਂਦੀ ਆ ਵੀ ਸਿੱਖਿਆ ਦਾ ਮੂਲ ਮਨੋਰਥ ਕੀ ਆ।
ਹੂੰ
ਸਿੱਖਿਆ ਦਾ ਮੂਲ ਮਨੋਰਥ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਕਰਨੀ ਆ।
ਹਾਂ ਜੀ।
ਬੱਚਾ ਸੈਂਟਰ 'ਚ ਆ, ਬੱਚੇ ਦੇ ਉੱਤੇ ਉਹਦੇ ਅਧਿਆਪਕ ਆ, ਉਹਦੇ ਮਾਪੇ ਆ, ਸਮਾਜ ਆ, ਸਰਕਾਰ ਆ।
ਹੂੰ ਜੀ। ਹਾਂ
ਇਹਨਾਂ ਦੀ ਸਾਰੀ ਐਜੂਕੇਸ਼ਨ ਜਿਹੜੀ ਪਾਲਿਸੀ ਆ ਜਾਂ ਜਿਹੜੀ ਆਹ sikhya kranti ਮੁਹਿੰਮ ਆ, ਬੱਚਾ ਤਾਂ ਫੋਕਸ ਹੈ ਹੀ ਨਹੀਂ।
ਹੂੰ ਹੂੰ
ਉਹਦੇ ਫੋਕਸ 'ਚ ਸਿਆਸਤ ਆ, ਉਹਦੇ ਫੋਕੀ ਸਿਆਸਤ, ਚੌਧਰਪੁਣਾ, ਉਹ ਗੱਲਾਂ ਵੀ ਬੱਚਾ ਸੈਂਟਰ 'ਚ ਕਿੱਥੇ ਆ।
ਹੂੰ
ਬੱਚਾ ਸੈਂਟਰ 'ਚ ਹੋਵੇ ਤਾਂ ਇਹ ਗੱਲ ਦਾ ਖਿਆਲ ਰੱਖਿਆ ਜਾਂਦਾ ਵੀ ਦਾਖਲੇ ਚੱਲੀ ਜਾਂਦੇ ਆ, ਬੱਚਿਆਂ ਨੇ ਦਾਖਲ ਹੋਣਾ, ਸਕੂਲਾਂ ਦੇ ਵਿੱਚ ਸਿਲੇਬਸ ਸ਼ੁਰੂ ਹੋ ਗਿਆ, ਅਧਿਆਪਕ ਪੜ੍ਹਾਉਣ ਲੱਗ ਗਏ, ਕਾਪੀਆਂ ਬਣਵਾਉਣ ਲੱਗ ਗਏ, ਲਿਖਾਉਣ ਲੱਗ ਗਏ, ਸੋਹਣਾ ਕੰਮ ਚੱਲ ਪਿਆ, ਦਾਖਲੇ ਹੋਈ ਜਾਂਦੇ ਆ, ਹਜ਼ਾਰਾਂ ਤਰ੍ਹਾਂ ਦੇ ਅਧਿਆਪਕਾਂ ਨੂੰ ਕੰਮ, ਰਿਜ਼ਲਟ ਆਈ ਜਾਂਦੇ ਆ, ਰਿਜ਼ਲਟ ਰਜਿਸਟਰ ਬਣਾਈ ਜਾਂਦੇ ਆ।
ਹੂੰ ਹੂੰ ਹੂੰ
ਉਹਨਾਂ ਚੀਜ਼ਾਂ ਵੱਲ ਤਾਂ ਧਿਆਨ ਹੀ ਨਹੀਂ ਸਰਕਾਰ ਦਾ। ਇਹ ਤਾਂ ਹੇੜਾਂ ਦੀਆਂ ਹੇੜਾਂ ਚੱਕ ਕੇ ਤੁਰ ਪਈਆਂ ਸਕੂਲਾਂ ਵੱਲ ਨੂੰ।
ਹੂੰ ਹੂੰ
ਇਹ ਤਾਂ ਪ੍ਰੋਗਰਾਮ ਇੱਕ ਸਿਆਸੀ ਸ਼ੋਅ ਬਣ ਕੇ ਰਹਿ ਗਿਆ ਵੀ ਐਜੂਕੇਸ਼ਨ ਦਾ ਮਨੋਰਥ ਕੀ ਆ।
ਉਹ ਗੱਲ ਤਾਂ ਬਹੁਤ ਪਿੱਛੇ, ਜਾਂ ਮੈਨੂੰ ਤਾਂ ਇਹ ਵੀ ਕਹਿਣਾ ਪੈ ਰਿਹਾ ਵੀ ਜਿਹੜੀ ਸਿਆਸੀ ਲੀਡਰਸ਼ਿਪ ਹੁੰਦੀ ਆ, ਉਹਨੇ ਕੋਈ ਸਮਾਜ ਨੂੰ ਅਗਵਾਈ ਦੇਣੀ ਹੁੰਦੀ ਆ, ਉਹ ਵੀ ਇਹਨਾਂ ਗੱਲਾਂ ਤੋਂ ਵਿਹੂਣੀ ਹੋਈ ਬੈਠੀ।
ਜੀ, ਹੂੰ ਹੂੰ। ਜਿਹੜਾ ਹੁਣ ਆਦਰਸ਼ ਸਕੂਲ ਵਾਲਾ ਮਸਲਾ ਸੀ, ਉਹ ਮਸਲੇ ਨੂੰ ਤੁਸੀਂ ਚੌਕਿਆਂ ਵਾਲੇ ਨੂੰ ਕਿਵੇਂ ਦੇਖਦੇ?
ਐਂ ਲੱਗ ਆਦਰਸ਼ ਸਕੂਲਾਂ ਵਾਲਾ ਜਿਹੜਾ ਮਸਲਾ, ਉਹ ਇਹਨਾਂ ਨੀਤੀ ਪਾਲਸੀ ਦਾ ਹੀ ਮਸਲਾ।
ਹੂੰ ਜੀ।
ਇਹ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਤਰ੍ਹਾਂ ਵੱਖ-ਵੱਖ ਬਣ ਗਏ ਨੇ ਸਕੂਲ ਵੀ, ਅਲੱਗ-ਅਲੱਗ ਬਣ ਗਏ ਨੇ ਸਕੂਲ ਵੀ। ਸਕੂਲਾਂ ਦੇ ਵਿੱਚੋਂ ਕੁਝ ਚੋਣਵੇਂ ਸਕੂਲ ਬਣਾ ਲੈਣੇ, ਉਹਨਾਂ ਦੇ ਵਿੱਚੋਂ ਚੋਣਵੇਂ ਸਕੂਲਾਂ 'ਚ ਬੱਚੇ ਪੜ੍ਹਾਉਣੇ।
ਜੀ।
ਇਹ ਲੰਬੇ ਸਮੇਂ ਤੋਂ ਪਾਲਿਸੀ ਸੀ ਤੁਰੀ ਆਉਂਦੀ, ਬਾਦਲ ਸਰਕਾਰ ਨੇ ਲਿਆਂਦੀ ਸੀ।
ਹੂੰ ਹੂੰ।
ਪਰ ਲੰਬੇ ਸਮੇਂ ਦੇ ਵਿੱਚ ਪਾਲਿਸੀ ਦਾ ਫੇਲਰ ਕੀ ਸੀ ਵੀ ਜਿਹੜੀਆਂ ਪ੍ਰਾਈਵੇਟ ਮੈਨੇਜਮੈਂਟਾਂ, ਜਾਂ ਉਹਨਾਂ ਨੇ ਟਰਸਟ ਬਣਾ ਲਏ, ਉਹਨਾਂ ਨੇ ਬੋਰਡ ਬਣਾ ਲਏ, ਜਾਂ ਉਹਨਾਂ ਨੇ ਸੁਸਾਇਟੀਆਂ ਬਣਾ ਲਈਆਂ, ਉਹਨਾਂ ਨੇ ਵੀ ਅਸੀਂ ਵੀ ਪਰਉਪਕਾਰ ਕਰਾਂਗੇ, ਵੀ ਲੋਕ ਭਲਾਈ ਦੀਆਂ ਸੰਸਥਾਵਾਂ, ਕੋਈ ਟਰਸਟ ਬਣ ਗਿਆ, ਕੋਈ ਸੁਸਾਇਟੀ ਬਣ ਗਈ, ਅਸੀਂ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇਵਾਂਗੇ।
ਹਾਂ ਜੀ, ਹਾਂ। ਹੂੰ
ਚੰਗੀ ਐਜੂਕੇਸ਼ਨ ਕਿਵੇਂ ਦਿੰਦੇ ਆ? ਆ ਚੌਕਿਆਂ ਨੇ ਸਾਬਤ ਕਰਤਾ ਵੀ 70% ਸਰਕਾਰ ਦੀ ਗ੍ਰਾਂਟ ਆਉਂਦੀ ਆ।
ਹੂੰ ਹੂੰ
ਕੋਈ ਪਿੰਡ ਦੀ ਜ਼ਮੀਨ 10-12 ਕਿੱਲੇ, 50 ਲੱਖ ਰੁਪਏ ਦਾ ਕਿੱਲਾ, ਜ਼ਮੀਨ ਨੱਪ ਕੇ ਬਹਿ ਗਏ, 70% ਗ੍ਰਾਂਟ ਨਾਲ ਬਿਲਡਿੰਗ ਬਣ ਗਈ।
ਹੂੰ
ਇਹ ਚੌਕੇ ਸਕੂਲ ਤੋਂ ਹੀ ਸਾਬਤ ਹੋ ਗਿਆ ਵੀ 12 ਲੱਖ ਤੋਂ 14 ਲੱਖ ਰੁਪਈਆ ਜਿਹੜੀ ਪ੍ਰਾਈਵੇਟ ਮੈਨੇਜਮੈਂਟ ਆ, ਜਿਹੜੀ ਮਾਨਸਾ ਦੀ ਆ, ਉਹ ਸਕੂਲ ਦਾ ਮੁੱਚ ਕੇ ਲੈ ਜਾਂਦੀ ਆ।
ਹੂੰ
ਇਹਦੇ ਖਿਲਾਫ ਜਦੋਂ ਉੱਥੋਂ ਦੀਆਂ ਅਧਿਆਪਕਾਵਾਂ ਨੇ, ਲੋਕਾਂ ਨੇ ਜਦੋਂ ਮਸਲਾ ਉਠਾਇਆ, ਤੇ ਫਿਰ ਕਿਵੇਂ ਇਨਕਲਾਬ ਦਾ ਨਾਅਰਾ ਲਾਉਣ ਵਾਲੀ, ਭਗਤ ਸਿੰਘ ਦੀ ਪੱਗ ਬੰਨ੍ਹਣ ਵਾਲੀ ਜਿਹੜੀ ਪੰਜਾਬ ਦੀ ਸਿਆਸੀ ਲੀਡਰਸ਼ਿਪ ਆ, ਉਹ ਕਿਵੇਂ ਉਹਨਾਂ ਦੀ ਪਿੱਠ ਤੇ ਖੜ ਗਈ ਆ ਕੇ, ਕਿਵੇਂ ਉਹਨਾਂ ਦਾ ਮੁਜ਼ਾਹਰਾ ਪੱਟਤਾ।
ਹੂੰ ਹੂੰ
ਏਡੀ ਵੱਡੀ ਤੋਏ ਤੋਏ ਕਰਵਾ ਕੇ ਵੀ ਸਰਕਾਰ ਪਿੱਛੇ ਨਹੀਂ ਹਟ ਰਹੀ।
ਹੂੰ
ਇਹ ਕਿਵੇਂ ਲੱਗ ਰਿਹਾ ਵੀ ਇਹ sikhya kranti ਨਹੀਂ, ਇਹ ਤਰ੍ਹਾਂ ਤਰ੍ਹਾਂ ਦੇ ਨਾਲ ਕੀ ਵੱਖ-ਵੱਖ, ਚਾਹੇ ਉਹ ਆਦਰਸ਼ ਸਕੂਲ ਆ, ਚਾਹੇ ਉਹ ਟ੍ਰਿਪਲ ਪੀਪੀ ਮਾਡਲ ਆ, ਇਹਨਾਂ ਸਾਰੀਆਂ ਸਕੀਮਾਂ ਦੇ ਨਾਲ ਲੰਬੇ ਸਮੇਂ ਦੇ ਵਿੱਚ ਸਿੱਖਿਆ ਦਾ ਨਿੱਜੀਕਰਨ ਕਰਨਾ।
ਹੂੰ। ਪਰ ਉਹਦੇ 'ਚ ਸ਼ਰਮਾ ਜੀ ਇੱਕ ਮਾਮਲਾ ਹੋਰ ਵੀ ਆਇਆ, ਪਿੰਡ ਦੋ ਫਾੜ ਹੋ ਗਿਆ, ਦੂਜੇ ਪਾਸੇ ਪਿੰਡ ਦਾ ਇਹ ਵੀ ਕਹਿਣਾ ਵੀ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਵੀ ਸਾਰੇ ਲੋਕ ਉਹਨਾਂ ਨਾਲ ਨਹੀਂ, ਵੀ ਮੈਨੇਜਮੈਂਟ ਕਰਕੇ ਦੂਜਿਆਂ ਦਾ ਕਿਉਂ ਨੁਕਸਾਨ ਹੋ ਰਿਹਾ ਹੈਗਾ, ਵੀ ਇਹ ਬੰਦੇ ਵੀ ਗਲਤ ਆ, ਯੂਨੀਅਨ ਵਾਲੇ ਵੀ ਗਲਤ ਆ, ਜਿਹੜਾ ਨੇ ਧਰਨਾ ਲਾਇਆ ਹੈਗਾ, ਵੀ ਗੁੰਮਰਾਹ ਕਰ ਰਹੇ।
ਰਤਨ, ਹਜੇ ਪਿੰਡ ਦੇ ਨੌਜਵਾਨਾਂ ਨੂੰ, ਚੌਕੇ ਪਿੰਡ ਦੇ ਨੌਜਵਾਨਾਂ ਨੂੰ, ਲੋਕਾਂ ਨੂੰ ਗੱਲ ਸਮਝਾਉਣ ਵਾਲੀ ਆ ਵੀ ਤੁਹਾਡੇ ਪਿੰਡ ਦੇ ਜਿਹੜੇ ਖਜ਼ਾਨੇ ਆ, ਉਹਨਾਂ ਨੂੰ ਕਿਵੇਂ ਜਿਹੜੀ ਪ੍ਰਾਈਵੇਟ ਮੈਨੇਜਮੈਂਟ ਇੰਨੇ ਪੈਸੇ ਲੁੱਟ ਕੇ ਲੈ ਜਾਂਦੀ ਹੈ।
ਜੀ। ਹੂੰ
ਬੱਚਿਆਂ ਦੀ ਕੋਈ ਪੜ੍ਹਾਈ ਦਾ ਮਸਲਾ ਨਹੀਂ, ਅਧਿਆਪਕਾਂ ਨੇ ਸਕੂਲ ਨਹੀਂ ਸੀ ਬੰਦ ਕੀਤਾ। ਉਹ ਸਕੂਲ ਤਾਂ ਮੈਨੇਜਮੈਂਟ ਨੇ ਹੀ ਬੰਦ ਕਰਾਇਆ ਸੀ।
ਹੂੰ
ਸਕੂਲ ਤਾਂ ਉਹ ਮੈਨੇਜਮੈਂਟ ਹੀ ਸਿੱਧਾ, ਅਧਿਆਪਕਾਂ ਨੇ ਜਿੱਦਾਂ ਨਹੀਂ ਸੀ ਲਾਇਆ। ਅਧਿਆਪਕਾਂ ਨੇ ਤਾਂ ਸਕੂਲ 'ਚ ਹੋਣ ਵਾਲੀਆਂ ਗਲਤ ਗੱਲਾਂ ਖਿਲਾਫ ਆਵਾਜ਼ ਉਠਾਈ ਸੀ ਵੀ ਇੱਥੇ ਵਰਦੀਆਂ ਨਹੀਂ ਮਿਲਦੀਆਂ।
ਹੂੰ ਹੂੰ
ਇੱਥੇ ਜਿਹੜਾ ਟ੍ਰਿਪਲ ਪੀ ਦੇ ਵਿੱਚ ਸਕੂਲ ਬਣਿਆ ਆਦਰਸ਼, ਉਹਦੇ ਵਿੱਚ ਫੀਸ ਨਹੀਂ ਲਈ ਜਾ ਸਕਦੀ, ਵਿਦਿਆਰਥੀਆਂ ਤੋਂ ਫੀਸ ਲਈ ਜਾ ਰਹੀ ਸੀ।
ਹੂੰ ਹੂੰ ਹੂੰ
ਇਹ ਤਾਂ ਸਾਰੀਆਂ ਗੱਲਾਂ ਉਭਾਰੀਆਂ ਸੀ। ਜਿਹੜਾ ਪਿੰਡ ਨਹੀਂ ਕੋਈ ਨਾਲ ਸਮਝਾਉਣ ਪੱਖੋਂ ਫਰਕ ਆ। ਜਦੋਂ ਕੋਈ ਗੱਲ ਨਹੀਂ, ਸਮੇਂ ਸੁਚੇਤਨਾ ਦਾ ਪੱਧਰ ਹੁੰਦਾ, ਲੋਕਾਂ ਨੂੰ ਗੱਲਾਂ, ਇਹ ਗੱਲ ਆਈ ਜਿਹੜੀ ਚਲੋ ਕਿਸਾਨ ਜਥੇਬੰਦੀ ਨੇ ਮਸਲਾ ਚੁੱਕਿਆ, ਨਾਲ ਸਾਡੀ ਜ਼ਿਲ੍ਹੇ ਦੀ ਲੀਡਰਸ਼ਿਪ, ਡੀਟੀਐਫ ਦੀ ਲੀਡਰਸ਼ਿਪ ਵੀ ਵੱਡੇ ਪੱਧਰ ਤੇ ਇਸ ਮਸਲੇ ਵਿੱਚ ਲੱਗੀ ਸੀਗੀ, ਪਰ ਉਹ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਜਿਹੜੇ 24 ਸਕੂਲ ਆ, ਉਹਨਾਂ ਦੇ ਵਿੱਚੋਂ ਇਹਨਾਂ ਦੀ ਮਿਸਮੈਨੇਜਮੈਂਟ ਹੀ ਸੀ।
ਹੂੰ
11 ਸਕੂਲ ਤਾਂ ਪਹਿਲਾਂ ਜ਼ਿਲ੍ਹਾ ਸਿੱਖਿਆ ਅਫਸਰ ਅੰਡਰ ਕਰਤੇ, ਜਿਹੜੇ 13 ਸਕੂਲ ਆ ਉਹਨਾਂ ਵਿੱਚੋਂ 3 ਸਕੂਲ ਤਾਂ ਸ਼ਾਇਦ ਜਿਹੜੀ ਇਹ ਮਾਨਸਾ ਵਾਲੀ ਕਿਵੇਂ ਇਹਨਾਂ ਕੋਲੇ ਆ, 8-9 ਸਕੂਲ ਭਾਰਤੀ ਏਅਰਟੈਲ ਕੋਲੇ ਆ। ਇਹ ਇੰਨਾ ਧੱਕਾ ਵੀ ਜਿਹੜੇ ਮਾਨਸਾ ਦੇ ਆਦਰਸ਼ ਸਕੂਲਾਂ ਦੇ ਜਿਹੜੇ ਅਧਿਆਪਕ ਆ, ਇਸ ਮੈਨੇਜਮੈਂਟ ਕੋਲੇ, ਰਾਧਾ ਕ੍ਰਿਸ਼ਨ ਸ਼ਾਇਦ ਨਾਂ ਕੋਈ ਸੁਸਾਇਟੀ ਦਾ ਵੀ ਰੱਖਿਆ ਹੋਇਆ, ਉਹਨਾਂ ਨੂੰ ਵੀ ਆਉਣ ਨਹੀਂ, ਕਿਸੇ ਧਰਨੇ ਮੁਜ਼ਾਹਰੇ ਚ ਆਉਣ ਵੀ ਤੁਹਾਨੂੰ ਟਰਮੀਨੇਟ ਕਰ ਦਿਆਂਗੇ। ਬੰਧੂਆ ਮਜ਼ਦੂਰ ਤੇ ਗੁਲਾਮ ਬਣਾਏ ਅਧਿਆਪਕ ਆ ਉਹ ਇਹਨਾਂ ਆਦਰਸ਼ ਸਕੂਲਾਂ ਦੇ ਵਿੱਚ। ਇਹ ਬੰਧੂਆ ਮਜ਼ਦੂਰੀ ਤੇ ਗੁਲਾਮੀ ਤੱਕ ਦੀ ਹਾਲਤ ਦੇ ਵਿੱਚ ਇਹ ਲੈ ਕੇ ਗਏ ਆ। ਤੇ ਜਿਹੜੇ ਕਹਿੰਦੇ ਸੀ ਵੀ ਠੇਕੇਦਾਰਾਂ ਨੂੰ ਸਿੱਖਿਆ ਨਹੀਂ ਦੇਣੀ, ਪੰਜਾਬ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਵਾਰ-ਵਾਰ ਬਿਆਨ ਦਿੰਦੇ ਆ, ਬਾਕੀ ਹਰ ਬਿਆਨ ਦੇ ਵਿੱਚ ਉਹਨਾਂ ਦਾ ਐਂ ਹੁੰਦਾ ਵੀ ਮੈਂ ਮਾਸਟਰ ਦਾ ਮੁੰਡਾ, ਤੇ ਮਾਸਟਰਾਂ ਨੂੰ ਵੀ 2022 ਖਾਸੀਆਂ ਆਸਾਂ ਸੀ ਹਰ ਗੱਲ ਤੇ ਮਾਸਟਰ ਦਾ ਮੁੰਡਾ, ਤੇ ਫਿਰ ਮਾਸਟਰ ਦਾ ਮੁੰਡਾ ਧਿਆਨ ਦੇਵੇ ਵੀ ਇਹ ਹਜ਼ਾਰਾਂ ਦੀ ਗਿਣਤੀ ਵਿੱਚ ਪੋਸਟਾਂ ਖਾਲੀ, ਪ੍ਰਿੰਸੀਪਲਾਂ ਤੇ ਲੈਕਚਰਰਾਂ ਤੋਂ ਵੀ ਹੋਣੇ ਸਕੂਲ। ਇੱਕ ਗੱਲ ਇਹ ਦੇਖੋ, ਚਾਹੇ ਕੋਈ ਸਮਾਜ ਦੇ ਲੋਕਾਂ ਨੂੰ ਤੁਸੀਂ ਜਿਹਨਾਂ ਕੋਲੇ ਕੋਈ ਸਾਧਨ ਆ ICSE, CBSE ਜਾਂ ਹੋਰ ਵੱਡੇ ਵੱਡੇ ਸਕੂਲਾਂ 'ਚ ਪੜ੍ਹਾ ਲਓਗੇ, ਪਰ ਜਿੱਥੇ ਬਿਨਾਂ ਅਧਿਆਪਕ ਤੋਂ ਬੱਚੇ ਲੰਘ ਗਏ, ਬਿਨਾਂ ਪੜ੍ਹੇ, ਫਿਰ ਸਮਾਜ ਕਿੱਧਰ ਜਾਊਗਾ? ਸਮਾਜ ਤਾਂ ਤਾਂ ਹੀ ਵਧੂਗਾ ਜੇ ਸਾਰੇ ਲੋਕ ਵਧਣਗੇ। ਜੇ ਕੁਝ ਲੋਕ ਅੱਗੇ ਵਧ ਜਾਣਗੇ, ਬਾਕੀ ਪਿੱਛੇ ਰਹਿ ਜਾਣਗੇ, ਫਿਰ ਸਮਾਜ ਦਾ ਕੀ ਬਣੂਗਾ? ਫਿਰ ਜਿਹੜੀਆਂ ਸਮਾਜ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਅਲਾਮਤਾਂ ਫਿਰ ਆਉਣਗੀਆਂ ਹੀ ਉਹ। ਫਿਰ ਆਹ ਜਿਹੜਾ ਨਸ਼ੇ ਆ, ਗੁੰਡਾਗਰਦੀ ਆ, ਗੈਂਗਸਟਰ ਆ, ਇਹ ਇਹਨਾਂ ਗੱਲਾਂ ਤੇ ਸਰਕਾਰ ਤਾਂ ਸਾਰੀਆਂ ਜਮਹੂਰੀਅਤ ਦਾ ਘਾਣ ਕਰਕੇ ਬੁਲਡੋਜ਼ਰ ਲਈ ਫਿਰਦੀ ਹੈ, ਪਰ ਅਸਲ ਦੇ ਵਿੱਚ ਉਹ ਅਸਲ sikhya kranti ਲਿਆਉਣ ਦੀ ਗੱਲ ਕਰੇ ਵੀ ਜਿਹੜੀ ਇਹ ਸਾਡੇ ਸਿੱਖਿਆ ਮੰਤਰੀ, ਸਾਡੇ ਮੁੱਖ ਮੰਤਰੀ, ਉਹ ਸਾਰੀਆਂ ਐਜੂਕੇਸ਼ਨਿਸਟ ਬੰਦੇ ਲੈਣ, ਰੀਥਿੰਕ ਕਰਨ ਵੀ ਸਾਥੋਂ ਕਿੱਥੇ ਕਿੱਥੇ ਫਰਕ ਰਹਿ ਗਿਆ। ਇਹ ਜਿਹੜੀ sikhya kranti, ਅਸੀਂ ਤਾਂ ਬਿਲਕੁਲ ਪਹਿਲੀ interview ਦੇ ਵਿੱਚ ਵੀ ਤੁਹਾਨੂੰ ਕਿਹਾ ਸੀ, ਹੁਣ ਵੀ ਕਹਿੰਦੇ ਹਾਂ ਡਟ ਕੇ ਵੀ ਇਹ ਨਿਰੋਲ ਫੋਕੀ ਤੇ ਇਸ਼ਤਿਹਾਰਬਾਜ਼ੀ ਵਾਲੀ ਤੇ ਦਿਖਾਵੇਬਾਜ਼ੀ ਵਾਲੀ sikhya kranti ਹੈ। ਇਹਦਾ sikhya kranti ਨਾਲ ਕੋਈ ਸੰਬੰਧ ਹੀ ਨਹੀਂ। ਮੈਨੂੰ ਐਂ ਲੱਗਦਾ ਵੀ ਬਣਾਉਣ ਵਾਲੇ ਜਿਨ੍ਹਾਂ ਨੇ ਨਾਅਰਾ ਦਿੱਤਾ, ਸ਼ਾਇਦ ਦਿੱਲੀੋਂ ਆਇਆ ਹੋਊ, ਕਿਤੋਂ ਆਇਆ ਹੋਊ, ਉਹਨਾਂ ਨੂੰ ਕ੍ਰਾਂਤੀ ਦੇ ਸਹੀ ਭਾਵ ਨਹੀਂ ਪਤਾ।
ਨਾਅਰਾ ਤਾਂ ਇੱਕ ਹੋਰ ਆ ਗਿਆ, ਪੜ੍ਹਦਾ ਪੰਜਾਬ ਬਦਲਦਾ ਪੰਜਾਬ।
ਮੈਂ ਅੱਜ ਸੁਣਿਆ ਇਹ ਤੁਹਾਡੇ ਕੋਲ, ਮੈਂ ਨਹੀਂ ਇਹ ਕਿੱਦੇ ਦਿੱਤਾ ਨਾਅਰਾ ਇਹ?
ਇਹ ਵੀ ਪਤਾ ਨਹੀਂ, ਅਸੀਂ ਵੀ ਇਦਾਂ ਹੀ ਸੋਸ਼ਲ ਮੀਡੀਆ ਤੇ ਆਉਂਦਾ ਹੁਣ ਨਾਅਰੇ, ਇਹ ਕਿਹੜਾ ਕੋਈ ਹੈਗਾ।
ਠੀਕ ਹੈ, ਚਲੋ ਉਹ ਵੀ ਆ ਜਾਊਗਾ, ਉਹ ਵੀ ਦੇਖ ਲਾਂਗੇ। ਅਸੀਂ ਤਾਂ ਚਾਹੁੰਦੇ ਹਾਂ ਬੜਾ ਪੰਜਾਬ। ਬਾਕੀ ਜਿਹੜਾ ਨਾ ਅਸੀਂ ਕੋਈ ਐ ਪਾਰਟਿਕੂਲਰ ਵੀ ਐ ਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨਾ ਬਣਾਈਏ, ਇਹ ਨੀਤੀਆਂ ਦਾ ਪੂਰ ਆ। 91 ਤੋਂ ਬਾਅਦ ਜਿਹੜੀਆਂ ਨੀਤੀਆਂ ਆਈਆਂ ਪੰਜਾਬ ਦੀ ਐਜੂਕੇਸ਼ਨ ਮੈਂ ਤੁਹਾਨੂੰ ਸਪਸ਼ਟ ਕਹਿੰਦਾ ਵੀ 75 ਤੋਂ ਲੈ ਕੇ 77, 78, 80, 82 ਤੱਕ ਪੰਜਾਬ ਦੀ ਐਜੂਕੇਸ਼ਨ ਕਾਫੀ ਪੈਰਾਂ ਸਿਰ ਹੋ ਗਈ ਸੀ।
ਜੀ,
ਪਰ ਜਦੋਂ ਦੂਜੀ ਐਜੂਕੇਸ਼ਨ ਪਾਲਿਸੀ ਆਈ, ਦੂਜੀ ਐਜੂਕੇਸ਼ਨ ਪਾਲਿਸੀ ਰਾਜੀਵ ਗਾਂਧੀ ਦੇ ਸਮੇਂ 1986 'ਚ, ਉੱਥੋਂ ਨੀਤੀ ਪਾਲਿਸੀ ਬਣੀ। ਫਿਰ ਉਹਨੂੰ 92 ਦੇ ਵਿੱਚ ਆ ਕੇ ਐਜੂਕੇਸ਼ਨ ਪਾਲਿਸੀ ਦੇ ਉੱਤੇ ਦੁਬਾਰਾ ਰੀਥਿੰਕ ਕਰਕੇ ਪਾਲਿਸੀ ਬਣਾਈ। ਫਿਰ ਇਹ ਨੀਤੀਆਂ ਦਾ ਪੂਰਾ ਉਹਦੇ ਵਾਸਤੇ ਕਾਂਗਰਸ ਦੀਆਂ ਸਰਕਾਰਾਂ ਵੀ ਤਿੰਨ ਬਣੀਆਂ, ਬੇਅੰਤ ਸਿੰਘ ਦੀ ਸੀ, ਦੋ ਮਨਿੰਦਰ ਸਿੰਘ ਦੀਆਂ ਸੀਗੀਆਂ, ਤਿੰਨ ਬਾਦਲ ਦੀਆਂ ਸਰਕਾਰਾਂ। ਇਹ ਸਾਰੇ ਹੀ ਜ਼ਿੰਮੇਵਾਰ ਆ ਸਿੱਖਿਆ ਦੀ ਨੀਤੀ। ਪਰ ਇਹਨਾਂ ਤੋਂ ਆਸ ਸੀ ਵੀ ਇਹ ਕੁਝ ਬਦਲਾਅ ਕਰਨਗੇ, ਕੁਝ ਚੇਂਜ ਕਰਨਗੇ, ਪਰ ਇਹ ਜਿਹੜੀਆਂ ਨਿੱਜੀਕਰਨ, ਵਪਾਰੀਕਰਨ, ਸੰਸਾਰੀਕਰਨ ਜਿਹੜੀਆਂ ਨੀਤੀਆਂ ਦਾ ਪੂਰਾ, ਇਹ ਉਦੋਂ ਵੀ ਤੇਜ਼ੀ ਨਾਲ ਲਾਗੂ ਕਰਨ ਲੱਗ ਗਏ। ਅਫਸੋਸ ਤਾਂ ਇਸ ਗੱਲ।
ਹੁਣ ਮੈਂ ਲਾਸਟ ਥੋੜਾ ਲਾਉਂਗਾ, ਜਿਹੜੇ ਹੁਣ ਟੀਚਰਾਂ ਬਾਰੇ ਆਪਾਂ ਵੀ ਗੱਲਬਾਤ ਕੀਤੀ ਹੈ, ਜਿਹੜੇ ਕੱਲ ਉੱਥੇ ਬਲਕਾਰ ਸਿੰਘ ਸਿੱਧੂ ਦੇ ਸਮਾਗਮ 'ਚ ਜਾਂ ਸਕੂਲ ਦੇ ਸਮਾਗਮ 'ਚ ਬੋਲਿਆ, sikhya kranti ਵਾਲੇ ਸਮਾਗਮ 'ਚ ਜਿੱਥੇ balkar sidhu ਮੁੱਖ ਮਹਿਮਾਨ ਸੀਗੇ, ਹੁਣ ਉੱਥੇ ਕੋਈ ਟੀਚਰਾਂ ਨੇ ਤੁਹਾਨੂੰ ਵੀ ਕਹਿਣਾ ਵੀ ਤੁਸੀਂ ਆਪਸ 'ਚ ਹੀ ਉਹਨਾਂ ਨੂੰ ਕਹੀ ਜਾਂਦੇ ਹੋ ਵੀ ਐਂ ਕਿਵੇਂ ਕੰਮ ਚੱਲੂਗਾ?
ਨਹੀਂ, ਸਾਡੇ ਕੋਲ ਤਾਂ ਸਮੱਸਿਆਵਾਂ ਲੈ ਕੇ ਆਉਂਦੇ ਆ ਹੈਡਮਾਸਟਰ, ਪ੍ਰਿੰਸੀਪਲ। ਸਾਡੀ ਜਿਹੜੀ ਜਥੇਬੰਦੀ ਆ, ਪ੍ਰਾਇਮਰੀ ਅਧਿਆਪਕ ਤੋਂ ਲੈ ਕੇ ਪ੍ਰਿੰਸੀਪਲ ਤੱਕ ਸਾਰਿਆਂ ਦੀ ਜਥੇਬੰਦੀ ਆ। ਮੇਰੇ ਜ਼ਿਲ੍ਹੇ ਦੇ ਵਿੱਚ ਹਾਈ ਸਕੂਲ ਹੋਣਗੇ 86 87 ਤੇ ਸਾਰੇ 48 ਹੈਡਮਾਸਟਰ ਆ ਵਿਚਾਰੇ। ਸਾਡੇ ਕੋਲ ਤਾਂ ਵੀ ਦੋ ਦੋ ਸਕੂਲ ਚੱਲਦੇ ਨਹੀਂ, ਦੋ ਸਕੂਲ ਸਾਨੂੰ ਚਲਾਉਣੇ ਬਹੁਤ ਔਖੇ ਆ, ਸਾਡਾ ਖਹਿੜਾ ਛਡਾਓ ਪ੍ਰਧਾਨ ਜੀ। 85 ਦੇ ਲਗਭਗ ਸੀਨੀਅਰ ਸੈਕੰਡਰੀ ਸਕੂਲ ਆ, 27 28 ਪ੍ਰਿੰਸੀਪਲ ਆ, ਇੱਕ ਪ੍ਰਿੰਸੀਪਲ ਨੂੰ ਤਿੰਨ ਤਿੰਨ ਸਕੂਲਾਂ ਨਾਲ ਬੰਨਿਆ ਪਿਆ, ਉਹ ਤਾਂ ਔਖੇ ਆ ਬਹੁਤ।
ਸਾਡੇ ਨਾਲ ਤਾਂ ਸੌਖੇ ਆ ਬਾਈ।
ਇਹ ਨਹੀਂ ਹੁਣ ਤੁਹਾਡੇ ਸੌਖੇ ਕਿਵੇਂ ਨਹੀਂ, ਇਹ ਤਾਂ ਲੋਕ ਜਿਨ੍ਹਾਂ ਕੋਲੇ ਪੰਜ ਪੰਜ ਸਕੂਲਾਂ ਦਾ ਸਕੂਲ ਤਾਂ ਇੱਕ ਨਹੀਂ ਚਲਾਇਆ ਜਾਂਦਾ ਪ੍ਰੋਪਰਲੀ। ਬਹੁਤ 80% ਜਿਹੜੇ ਹੈਡਸ ਆ, ਉਹ ਤਰ੍ਹਾਂ ਤਰ੍ਹਾਂ ਦੀਆਂ ਸ਼ੂਗਰ ਦੀਆਂ, ਬੀਪੀ ਦੀਆਂ ਗੋਲੀਆਂ ਲਈਆਂ ਨੇ। ਹਰ ਇੱਕ ਡਾਕ ਤੇ ਲਿਖ ਦੇਣਾ ਵੀ ਮਿਤੀਬੱਧ, ਸਮਾਂਬੱਧ, ਅਤੀ ਜ਼ਰੂਰੀ, ਹੁਣੇ ਹੀ ਮੋੜੋ, WhatsApp ਤੇ ਹੀ ਮੋੜੋ, ਹੁਣੇ ਹੀ ਮੇਲ ਕਰੋ। ਇਹ ਨਹੀਂ ਵੀ ਐਜੂਕੇਸ਼ਨ ਜਿਹੜਾ ਇੱਕ ਰਤਨ ਆਪਾਂ interview ਕਰਦੇ ਆ, ਕੋਈ ਇੱਕ ਸਰਕਾਰ ਬਣ ਜੇ, ਦੋ ਬਣ ਜੇ, ਐਜੂਕੇਸ਼ਨ ਕੋਈ 2-4 ਸਾਲ ਦਾ ਪ੍ਰੋਗਰਾਮ ਨਹੀਂ। ਐਜੂਕੇਸ਼ਨ ਤੇ ਸਰਕਾਰਾਂ ਸਹਿਰਦਤਾ ਨਾਲ ਇੱਕ ਪਾਲਿਸੀ ਬਣਾ ਕੇ 10-15 ਸਾਲ ਕੰਮ ਕਰਨ। ਕੋਈ ਇਹ ਟੀਕਾ ਨਹੀਂ ਵੀ ਟੀਕਾ ਭਰ ਲਿਆ ਤੇ ਲਾਤਾ, ਨਹੀਂ। ਕੋਈ ਸਕੂਲ ਦਾ ਇੰਚਾਰਜ ਆ, ਉਹ ਸਕੂਲ ਨੂੰ ਸੈੱਟ ਕਰਨਾ ਚਾਹੁੰਦਾ, ਇੱਕ ਸਾਲ ਤਾਂ ਉਹਨੂੰ ਦੇਖਣਾ ਪੈਂਦਾ ਵੀ ਸਕੂਲ ਦੇ ਵਿੱਚ ਸ਼ਾਰਟ ਕਮਿੰਗ ਕੀ ਹੈ। ਮੈਂ ਵੀ ਸਕੂਲ ਦਾ ਇੰਚਾਰਜ ਰਿਹਾ ਪਹਿਲਾਂ ਦੇ, ਵੀ ਕਿੱਥੋਂ ਪੀਰੀਅਡ ਨਹੀਂ ਲੱਗ ਰਹੇ, ਕੀ ਨਹੀਂ ਕਰ ਰਹੇ, ਗ੍ਰਾਂਟਾਂ ਠੀਕ ਢੰਗ ਨਾਲ ਨਹੀਂ ਖਰਚ ਹੋ ਰਹੀਆਂ, ਸਕੂਲ ਦੇ ਵਿੱਚ ਲੀਕੇਜ ਕਿੱਥੇ ਕਿੱਥੇ ਹੈ, ਬੱਚੇ ਕਿਉਂ ਨਹੀਂ ਪੜ੍ਹ ਰਹੇ। ਫਿਰ ਅਗਲੇ ਸਾਲ 'ਚ ਬੰਦਾ ਪਾਲਿਸੀਆਂ ਬਣਾ ਕੇ ਲੰਬੇ ਸਮੇਂ 'ਚ ਕੋਈ ਸਕੂਲ ਦੇ ਵਿੱਚ ਰਵੇ ਵੀ ਜੇ ਕੋਈ ਇੰਚਾਰਜ ਪ੍ਰਿੰਸੀਪਲ ਜਾਂ ਹੈਡਮਾਸਟਰ, ਉਹ ਕੋਈ ਸਕੂਲ ਨੂੰ ਠੀਕ ਦਿਸ਼ਾ 'ਚ ਕੋਈ 8-10 ਸਾਲਾਂ 'ਚ ਜਾਊਗਾ। ਕੋਈ ਐ ਨਹੀਂਗਾ ਵੀ ਇੱਕ ਸਾਲ ਜਾਂ ਕੋਈ 6 ਮਹੀਨਿਆਂ, 2 ਮਹੀਨਿਆਂ ਵਿੱਚ ਸਕੂਲ ਦੀ ਕਾਇਆ ਪਲਟ ਕਰ ਦੂ। 5 ਸਾਲਾਂ 'ਚ ਇਹ ਸਰਕਾਰ ਤਾਂ ਕੀ ਗਾਂਹ ਵਾਲੀ ਕੋਈ ਐਜੂਕੇਸ਼ਨ ਨੂੰ ਪ੍ਰਯੋਗਸ਼ਾਲਾ ਬਣਾਤਾ। ਇੱਕ ਸਰਕਾਰ ਕਹਿ ਦਿੰਦੀ ਆਹ, ਕਾਂਗਰਸੀ ਕਹਿੰਦੇ ਸਮਾਰਟ ਸਕੂਲ ਆ। ਉਹਨਾਂ ਨੇ 2 ਲੀਟਰ ਰੰਗ ਨਾਲ ਡੱਬੇ ਕਰਕੇ ਕਹਿੰਦੇ ਵੀ ਇਹ ਸਮਾਰਟ ਆ। ਬਾਹਲੇ ਪਿੰਡਾਂ ਵਾਲਿਆਂ ਨੂੰ ਸਮਾਰਟ ਵੀ ਨਹੀਂ ਕਹਿਣਾ, ਕੋਈ ਸਮਰਾਟ ਸਕੂਲ ਹੀ ਕਹੀਏ। ਹੁਣ ਇਹ ਕਹਿੰਦੇ ਐਮੀਨੈਂਸ ਆ, ਇਹ ਕਹਿੰਦੇ ਸਕੂਲ ਆਫ ਹੈਪੀਨੈਸ ਆ।
ਜਦੋਂ ਹੁਣ ਗਾਂਹ ਵਾਲੇ ਬਣ ਜਾਣਗੇ, ਉਹ ਪਤਾ ਨਹੀਂ ਕੀ ਕਹਿਣਗੇ। ਚਲੋ ਅਸੀਂ ਤਾਂ ਇਸ ਸਾਡਾ ਰੁਜ਼ਗਾਰ ਆ, ਅਸੀਂ ਇਸ ਮਹਿਕਮੇ 'ਚ ਕੰਮ ਕਰਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰਾਂ ਸੁਹਿਰਦਤਾ ਨਾਲ ਇਹ 'ਤੇ ਪਾਲਿਸੀ ਲਾਗੂ ਕਰਨ, ਠੋਸ ਪਾਲਿਸੀ ਬਣਾਉਣ, ਉਹ ਪਾਲਿਸੀ ਬਣਾਉਣ ਜਿਹੜੀ ਲੋਕਾਂ ਦੇ ਹੱਕ 'ਚ ਹੋਵੇ, ਅਧਿਆਪਕ ਵੀ ਠੀਕ ਹੋਣ, ਨੇੜੇ ਪੜ੍ਹਾਉਣ, ਉਹਨਾਂ ਨੂੰ ਚੰਗੀਆਂ ਤਨਖਾਹਾਂ ਮਿਲਣ, ਚੰਗੀਆਂ ਸੇਵਾ ਸ਼ਰਤਾਂ ਹੋਣ, ਬੱਚਿਆਂ ਦੇ ਨੇੜੇ ਸਕੂਲ ਹੋਵੇ, ਘਰ ਦੇ ਨੇੜੇ ਸਕੂਲ ਹੋਵੇ, ਪਰਿਵਾਰਕ ਮਾਹੌਲ ਹੋਵੇ, ਸਾਰੇ ਸਬਜੈਕਟਾਂ ਦੇ ਟੀਚਰ ਮਿਲਣ, ਹੋਰ ਗ੍ਰਾਂਟਾਂ ਭਾਵੇਂ ਘੱਟ ਆ ਜਾਣ, ਅਧਿਆਪਕ ਪੂਰੇ ਹੋਣ, ਸਾਰੇ ਸਕੂਲਾਂ 'ਚ ਹੈੱਡਮਾਸਟਰ ਪ੍ਰਿੰਸੀਪਲ ਹੋਣ ਤੇ ਡਟ ਕੇ ਪੜ੍ਹਾਉਣ। ਚਾਹੁੰਦੇ ਹਾਂ ਅਸੀਂ ਤਾਂ ਵੀ ਸਾਡਾ ਮਹਿਕਮਾ ਬਹੁਤ ਵਧੀਆ।
ਤੁਹਾਨੂੰ ਸਿੱਖਿਆ ਮੰਤਰੀ ਦਾ ਫੋਨ ਆਇਆ ਉਹ ਪਹਿਲੀ interview ਤੋਂ ਬਾਅਦ?
ਹੋਰ ਫੋਨ ਫਾਨ ਚਲੋ ਕੀ ਨਾਲ ਮੰਤਰੀ ਸਾਹਿਬ ਦਾ ਤਾਂ ਨਹੀਂ ਆਇਆ, ਹੋਰ ਬਥੇਰੇ ਆਉਂਦੇ ਹੁੰਦੇ ਰਹੇ, ਧਮਕੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ।
ਧਮਕੀਆਂ ਨਾ interview ਤੋਂ?
ਉਹ ਕਦੇ ਕੋਈ ਦੇ ਦਿੰਦੇ ਆ, ਕੋਈ ਜਿਹੜੇ ਮਾੜੇ ਮੋਟੇ ਤੁਰੇ ਤਰੇ ਫਿਰਦੇ ਹੁੰਦੇ ਆ।
ਹੂੰ
ਤੇ ਹੁਣ ਤੁਸੀਂ ਮੈਨੂੰ ਜਾਣਦੇ ਨਿੱਜੀ ਤੌਰ ਤੇ, ਅਸੀਂ ਵੀ ਮੈਂ ਗੌਰਮੈਂਟ ਕਾਲਜ ਲੁਧਿਆਣੇ ਵੀ ਪੜ੍ਹਿਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੀ ਪੜ੍ਹੇ ਹਾਂ, ਸਟੂਡੈਂਟਾਂ ਦੇ ਵਿੱਚ ਵੀ ਲੀਡਰ ਰਹੇ ਹਾਂ, ਅਧਿਆਪਕਾਂ 'ਚ ਵੀ ਲੀਡਰ ਰਹੇ ਹਾਂ।
ਹੂੰ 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 ਹੂੰ
ਜੋ ਠੀਕ ਗੱਲ ਉਹ ਕਰਦੇ ਰਵਾਂਗੇ।
ਹੂੰ
ਬਦਲੀਆਂ ਵੀ ਕਰਾਈਆਂ, ਇੰਕਰੀਮੈਂਟਾਂ ਵੀ ਲਵਾਈਆਂ, ਤਿਆਰ ਹਾਂ, ਲੋਕਾਂ ਦੀ ਖਾਤਰ ਖੜਾਂਗੇ, ਲੜਾਂਗੇ, ਬਿਲਕੁਲ।
ਹੂੰ ਧਮਕੀਆਂ ਤੋਂ ਨਹੀਂ ਡਰੋਂਗੇ ਜੀ। ਸੋ ਇਹ ਦਿਗਵਿਜੇਪਾਲ ਸ਼ਰਮਾ ਸੀਗੇ। ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਸੋ ਐਜੂਕੇਸ਼ਨ ਇਹ ਪਾਲਿਸੀ ਨੂੰ ਲੈ ਕੇ ਜਾਂ sikhya kranti ਨੂੰ ਲੈ ਕੇ, ਜਿਹੜੀ ਐਜੂਕੇਸ਼ਨ ਪਾਲਿਸੀ ਲਾਗੂ ਕਰਨ ਨੂੰ ਫਿਰਦੇ ਆ, ਉਸ ਨੂੰ ਲੈ ਕੇ ਬਹੁਤ ਬੇਬਾਕੀ ਨਾਲ ਬੋਲਦੇ ਨੇ। ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੀਆਂ ਇੰਟਰਵਿਊਜ਼ ਕਰਦੇ ਰਹਾਂਗੇ, ਦੱਸਦੇ ਰਹਾਂਗੇ, ਲੋਕਾਂ ਨੂੰ ਸੁਚੇਤ ਕਰਦੇ ਰਹਾਂਗੇ ਵੀ ਅਸਲ ਦੇ ਵਿੱਚ ਜਿਹੜੇ ਲੂਪ ਹੋਲਸ ਆ ਉਹ ਕਿੱਥੇ ਨੇ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।